ਮੈਂ ਦਾਅਵੇ ਨਾਲ ਗੱਲ ਕਰ ਸਕਦਾ ਕਿ ਅਗਰ 2023 ਵਰਗਾ ਮੀਂਹ ਪੈ ਗਿਆ, ਦੁਨੀਆ ਦੀ ਕੋਈ ਸ਼ਕਤੀ ਸਾਡੇ ਇਸ ਇਲਾਕੇ ਨੂੰ ਜਿਹੜੀ ਆ ਉਹ ਹੜ੍ਹ ਤੋਂ ਨਹੀਂ ਬਚਾ ਸਕਦੀ। ਇਹ ਲੋਕੀ ਇਹ ਨਾ ਸਮਝਣ ਕਿ ਮੈਂ ਦਹਿਸ਼ਤ ਫੈਲਾ ਰਿਹਾ, ਦਹਿਸ਼ਤ ਨਹੀਂ ਫੈਲਾ ਰਿਹਾ, ਅਸੀਂ ਭੁਗਤ ਚੁੱਕੇ ਹੋਏ ਹਾਂ।
ਕਿ ਬੂਟੀਆਂ ਤੁਹਾਨੂੰ ਇਹ ਲੱਗਦਾ ਕਿ ਇਹ ਕੋਈ ਖੇਤ ਹੁੰਦਾ, ਖੇਤ ਦੇ ਵਿੱਚ ਇਹ ਬੂਟੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਇਹ ਖੇਤ ਨਹੀਂ, ਇਹ ਜਿਹੜੀ ਹੈ ਵੱਡੀ ਨਦੀ ਹੈਗੀ ਹੈ ਪਟਿਆਲਾ ਦੀ। ਜਦੋਂ ਵੀ ਸਿਸਵਾਂ ਦੇ ਵਿੱਚ ਪਾਣੀ ਓਵਰਫਲੋ ਹੁੰਦਾ ਹੈਗਾ ਤਾਂ ਉਹ ਪਾਣੀ ਵੱਡੀ ਨਦੀ ਦੇ ਵਿੱਚ ਛੱਡਿਆ ਜਾਂਦਾ ਹੈਗਾ।
नदी में डर ही महसूस होता है, एकदम अचानक पानी आ जाएगा।
हाँ, मतलब बस इतना पानी था, गले तक था पानी।
ਤਾਂ ਇਹ ਪੌਸ਼ ਇਲਾਕਾ ਮੰਨਿਆ ਜਾਂਦਾ, ਜਿਹੜਾ ਪੌਸ਼ ਇਲਾਕਾ ਬਿਲਕੁਲ ਜਿਹੜਾ ਡੁੱਬ ਚੁੱਕਾ ਸੀਗਾ।
ਲੋਕ ਘਬਰਾਏ ਹੋਏ ਆ ਕਿਉਂਕਿ ਇਸ ਵਾਰ ਤੁਹਾਨੂੰ ਪਤਾ ਮੌਸਮ ਦੇ ਵਿੱਚ ਤਬਦੀਲੀ ਇੰਨੀ ਵੱਡੀ ਆ ਗਈ ਹੈ ਕਿ ਮੌਨਸੂਨ ਪਹਿਲਾਂ ਆ ਗਈ ਹੋਈ ਹੈ।
ਪ੍ਰਸ਼ਾਸਨ ਦੀ ਤਿਆਰੀ ਤੇ ਨਹੀਂ ਭਰੋਸਾ, ਕਿਉਂਕਿ ਮੰਤਰੀ ਸਾਹਿਬ ਕਹਿੰਦੇ ਮੈਂ ਖੁਦ ਜਾ ਰਿਹਾ ਹੈਗਾ, ਸਾਰੀ ਜਗ੍ਹਾ ਤੇ ਜਾ ਕੇ ਦੇਖ ਰਹੇ ਨੇ, ਵਿਧਾਇਕ ਦੇਖ ਰਹੇ ਨੇ।
ਚੱਕਰ ਮਾਰਨ ਨਾਲ, ਬਿਆਨ ਦੇਣ ਨਾਲ ਹੜ੍ਹ ਨਹੀਂ ਰੁਕਣੇ। ਜੇ ਕਰਨਾ ਹੁੰਦਾ ਤੇ 2 ਸਾਲਾਂ ਦਾ ਵਕਫਾ ਬਹੁਤ ਸੀ, ਬਹੁਤ ਸੀ 2 ਸਾਲਾਂ ਦਾ ਵਕਫਾ।
ਹੀਰਾ ਬਾਗ ਵਾਲੇ ਪੁਲ ਤੇ ਆ ਗਿਆ। ਇਸ ਪੁਲ ਨੂੰ ਜੇਕਰ ਉਸ ਸਮੇਂ ਜਦੋਂ ਹੜ੍ਹ ਆਇਆ ਸੀ ਤਾਂ ਇਹ ਜਿਹੜਾ ਪੁਲ ਹੈ ਉਹ ਉਸ ਸਮੇਂ ਟੁੱਟ ਚੁੱਕਾ ਸੀਗਾ।
ਆਪਣਾ ਸਾਡੇ ਨਾਲ ਛੋਟੀ ਨਦੀ ਬੜੀ ਨਦੀ ਪੈਂਦੀ ਹੈ ਜੀ। ਵੀ 2 ਸਾਲ ਪਹਿਲਾਂ ਵੀ ਇਸ ਜਗ੍ਹਾ ਤੇ ਪਹਿਲਾਂ ਪਿੱਛੋਂ ਪਾਣੀ ਬਰਸਾਤਾਂ ਕਰਕੇ ਪਾਣੀ ਆਉਣ ਕਰਕੇ ਉਰੇ ਬਹੁਤ ਬੁਰਾ ਹਾਲ ਸੀਗਾ।
ਮੈਨੂੰ ਲੱਗਦਾ ਇਸ ਵਾਰ ਜੋ ਮੌਨਸੂਨ ਦਾ ਸਮੀਕਰਨ ਬਣ ਰਿਹਾ ਹੈ, ਬਹੁਤ ਭਿਅੰਕਰ ਬਾੜ੍ਹ ਆਣੀ ਹੈ ਤੇ ਮੈਂ ਸਭੀ ਲੋਕਾਂ ਨੂੰ ਅਪੀਲ ਕਰਦਾ ਕਿ ਸੁਰੱਖਿਅਤ ਥਾਵਾਂ ਦੇਖ ਲੈਣ, ਸਰਕਾਰ ਦੇ ਭਰੋਸੇ ਤੇ ਨਾ ਰਹਿਣ।
ਡਰ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਜੀ। ਅੱਜ ਵੀ ਪ੍ਰਸ਼ਾਸਨ ਨੂੰ ਇਹ ਹੋਣਾ ਚਾਹੀਦਾ ਵੀ ਸਾਫ਼ ਸਫਾਈਆ ਹੋਣਾ ਜ਼ਰੂਰੀ ਹੈ ਜੀ।
ਅੱਜ ਵੀ ਡਰ ਲੱਗਦਾ ਵੀਰ ਜੀ ਉੱਥੇ ਰਹਿਣ ਵੇਲੇ ਕਿ ਹੁਣ ਪਾਣੀ ਦੁਬਾਰਾ ਵੀ ਆ ਸਕਦਾ ਕਦੇ ਵੀ।
ਤੇ ਕਿਵੇਂ ਹਰ ਸਾਲ ਜਦੋਂ ਕੋਈ ਮੀਂਹ ਦਾ ਮੌਸਮ ਹੁੰਦਾ, ਨਦੀਆਂ ਪੂਰੇ ਉਫਾਨ 'ਤੇ ਹੁੰਦੀਆਂ ਨੇ, ਉਦੋਂ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਉਦੋਂ ਭੱਜੇ ਫਿਰਦੇ ਨੇ। ਪਰ ਚਾਹੀਦਾ ਕਿ ਸਮੇਂ ਤੋਂ ਪਹਿਲਾਂ ਅਗਰ ਇਹਦੀ ਸਫਾਈ ਹੋ ਜਾਵੇ ਤਾਂ ਬੜੀ ਉਹ ਸਮੂਥਲੀ ਨਦੀਆਂ ਭਾਵੇਂ ਉਹ ਭਰ ਵੀ ਜਾਣ, ਉਹ ਲੰਘੀ ਜਾਣਗੀਆਂ।
ਇਹ ਸਵਾਲ ਪ੍ਰਸ਼ਾਸਨ ਤੇ ਹੈ ਕਿ ਕਿਵੇਂ ਦੀ ਤਿਆਰੀ ਤੁਹਾਡੀ ਰਹੀ ਹੈ, ਕਿਉਂਕਿ ਲੋਕ ਇਸ ਵਕਤ ਆਪਣੇ ਆਪ ਨੂੰ ਡਰਿਆ ਮਹਿਸੂਸ ਕਰਦੇ ਨੇ ਕਿ ਉਹਨਾਂ ਦੇ ਘਰਾਂ ਦੇ ਵਿੱਚ ਜਦੋਂ ਪਾਣੀ ਜਾਏਗਾ ਤਾਂ ਉਹਦਾ ਨਾਲ ਵੱਡਾ ਨੁਕਸਾਨ ਜਿਹੜਾ ਉਹ ਹੋਵੇਗਾ। ਮੌਨਸੂਨ ਦੀ ਸ਼ੁਰੂਆਤ ਹੋਣ ਵਾਲੀ ਹੈ, ਲੇਕਿਨ ਪ੍ਰਸ਼ਾਸਨ ਹੱਥ ਤੇ ਹੱਥ ਧਰ ਕੇ ਬੈਠਾ ਹੈ। ਇਹ ਕਿਉਂ ਕਹਿਣਾ ਪੈ ਰਿਹਾ ਹੈ? ਅੱਜ ਜਦੋਂ ਇਸ ਰਿਪੋਰਟ ਨੂੰ ਸੁਣੋਗੇ, ਇਸ ਰਿਪੋਰਟ ਨੂੰ ਦੇਖੋਗੇ ਤਾਂ ਤੁਹਾਨੂੰ ਵੀ ਇਹ ਜਾਪੇਗਾ ਕਿ ਪ੍ਰਸ਼ਾਸਨ ਕਰ ਕੀ ਰਿਹਾ, ਕਿਉਂਕਿ ਜਦੋਂ ਮੌਨਸੂਨ ਹੋਣ ਵਾਲਾ ਹੋਵੇ ਔਰ ਮੌਸਮ ਵਿਭਾਗ ਇਹ ਕਹਿੰਦਾ ਹੈ ਕਿ ਇਸ ਵਕਤ ਮੌਨਸੂਨ ਜਿਹੜਾ ਉਹ 10 ਦਿਨ ਪਹਿਲਾਂ ਚੱਲ ਰਿਹਾ, ਯਾਨੀ ਕਿ ਐਡਵਾਂਸ ਚੱਲ ਰਿਹਾ ਹੈਗਾ, ਔਰ ਇਸ ਐਡਵਾਂਸ ਤੋਂ ਪਹਿਲਾਂ ਸਾਨੂੰ ਵੀ ਐਡਵਾਂਸ ਚੱਲਣ ਦੀ ਲੋੜ ਹੈਗੀ ਹੈ ਕਿ ਸਾਡਾ ਮੌਨਸੂਨ ਦੇ ਵਿੱਚ ਬਚਾਅ ਹੋ ਸਕੇ। ਬਚਾਅ ਕਿਹਨਾਂ ਕਾਰਨਾਂ ਦਾ? ਖਾਸ ਤੌਰ ਤੇ ਪਟਿਆਲਾ, ਕਿਉਂਕਿ ਜਦੋਂ ਪਿਛਲੀ ਵਾਰ ਹੜ੍ਹ ਆਏ ਨੇ ਤਾਂ ਉਸ ਦੇ ਨਾਲ ਕਈਆਂ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਕਈਆਂ ਨੂੰ ਘਰ ਤੋਂ ਬਾਹਰ ਰਹਿਣਾ ਪਿਆ, ਕਈਆਂ ਦੇ ਘਰਾਂ ਦੇ ਵਿੱਚ ਬਹੁਤ ਪਾਣੀ ਭਰ ਗਿਆ ਸੀਗਾ, ਜਿਸ ਦੇ ਨਾਲ ਕਾਫੀ ਸਾਰਾ ਨੁਕਸਾਨ ਹੋਇਆ, ਕਾਫੀ ਸਾਰੀ ਕੀਮਤੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਗਵਾਉਣੀਆਂ ਪਈਆਂ। ਲੇਕਿਨ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਨਹੀਂ ਸਿੱਖਿਆ। ਪ੍ਰਸ਼ਾਸਨ ਨੇ ਇਹ ਜ਼ਰੂਰ ਦਾਅਵਾ ਕੀਤਾ ਸੀਗਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਅਸੀਂ ਇਸ ਦਾ ਹੱਲ ਕੱਢਾਂਗੇ, ਲੇਕਿਨ ਕਦੋਂ? ਸਾਲ 2 ਸਾਲ ਪੂਰੇ ਹੋ ਚੁੱਕੇ ਨੇ, ਲੇਕਿਨ ਹਾਲੇ ਤੱਕ ਕੋਈ ਹੱਲ ਨਹੀਂ। ਕਿਉਂਕਿ ਅੱਜ ਜੇਕਰ ਕਹੀਏ ਕਿਸੇ ਦੀ ਹਕੀਕਤ ਜਾਣਨੀ ਹੋਵੇ ਤਾਂ ਗਰਾਊਂਡ ਤੇ ਜਾਣਾ ਪੈਂਦਾ। ਇਸ ਵਕਤ ਗਰਾਊਂਡ ਜ਼ੀਰੋ ਦੇ ਉੱਪਰ ਮੌਜੂਦ ਆ, ਜਿੱਥੇ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਵੱਡੀ ਨਦੀ ਦੀ ਤਸਵੀਰ ਹੈ। ਸ਼ਹਿਰ ਦੇ ਬਾਹਰਲੇ ਪਾਸੇ ਖੜ੍ਹੇ ਹਾਂ, ਯਾਨੀ ਕਿ ਅਰਬਨ ਸਟੇਟ ਵਾਲੇ ਪਾਸੇ ਖੜ੍ਹੇ ਹਾਂ, ਜਿੱਥੇ ਇੱਕ ਵੱਡੀ ਮਾਰ ਪਾਣੀ ਨੇ ਮਾਰੀ ਸੀ, ਕਿਉਂਕਿ ਇਹ ਜਦੋਂ ਨਦੀ ਓਵਰਫਲੋ ਹੋ ਗਈ ਸੀ ਤਾਂ ਉਸ ਤੋਂ ਬਾਅਦ ਇਹਦੇ ਬੰਨ ਜਿਹੜੇ ਨੇ ਉਹ ਟੁੱਟ ਗਏ ਸੀਗੇ, ਤਾਂ ਉਸ ਦੇ ਨਾਲ ਇਹ ਕਲੋਨੀਆਂ ਦੇ ਵਿੱਚ ਪਾਣੀ ਚਲਾ ਗਿਆ ਸੀ, ਅਰਬਨ ਸਟੇਟ ਦੇ ਵਿੱਚ ਪਾਣੀ ਚਲਾ ਗਿਆ ਸੀਗਾ। ਲੇਕਿਨ ਹਲੇ ਵੀ ਦੇਖਿਓ ਕਿਵੇਂ ਪ੍ਰਸ਼ਾਸਨ ਮੌਨਸੂਨ ਨੂੰ ਕਹਿ ਰਿਹਾ ਕਿ ਆਓ ਜੀ ਆਓ, ਜੀ ਆਇਆਂ ਨੂੰ ਕਰ ਰਿਹਾ ਹੈਗਾ। ਔਰ ਜੀ ਆਇਆਂ ਨੂੰ ਕਰ ਕਿਵੇਂ ਰਿਹਾ, ਤਾਂ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਗਰਾਊਂਡ ਜ਼ੀਰੋ ਦੀਆਂ ਕਿ ਬੂਟੀਆਂ, ਤੁਹਾਨੂੰ ਇਹ ਲੱਗਦਾ ਕਿ ਇਹ ਕੋਈ ਖੇਤ ਹੁੰਦਾ, ਖੇਤ ਦੇ ਵਿੱਚ ਇਹ ਬੂਟੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਇਹ ਖੇਤ ਨਹੀਂ, ਇਹ ਜਿਹੜੀ ਆ ਵੱਡੀ ਨਦੀ ਹੈਗੀ ਆ ਪਟਿਆਲਾ ਦੀ। ਜਦੋਂ ਵੀ ਸਿਸਵਾਂ ਦੇ ਵਿੱਚ ਪਾਣੀ ਓਵਰਫਲੋ ਹੁੰਦਾ ਹੈਗਾ ਤਾਂ ਉਹ ਪਾਣੀ ਵੱਡੀ ਨਦੀ ਦੇ ਵਿੱਚ ਛੱਡਿਆ ਜਾਂਦਾ ਹੈਗਾ, ਤਾਂ ਉਹ ਵੱਡੀ ਨਦੀ ਦੇ ਰਾਹੀਂ ਉਹ ਪਟਿਆਲਾ ਦੇ ਵਿੱਚ ਜਿਹੜਾ ਉਹ ਪਾਣੀ ਆਉਂਦਾ ਹੈਗਾ ਇਸ ਨਦੀ ਦੇ ਵਿੱਚ। ਤਾਂ ਇਸ ਦੇ ਕਈ ਵੀ ਕਿਸੇ ਵੀ ਕਿਨਾਰੇ ਤੇ ਜੇਕਰ ਕੈਮਰਾ ਮਾਰੀਏ ਤਾਂ ਕੋਈ ਸਾਫ਼ ਸਫਾਈ ਦਾ ਲੈਣਾ ਦੇਣਾ ਨਹੀਂ ਨਜ਼ਰ ਆਉਂਦਾ, ਕੋਈ ਵੀ ਪ੍ਰਸ਼ਾਸਨ ਜਦੋਂ ਦਾਅਵਾ ਰਿਹਾ ਹੈਗਾ। ਤਾਂ ਇਸ ਵਕਤ ਇਹ ਤਸਵੀਰਾਂ ਨੇ ਉਸ ਦੀਆਂ, ਕਿਉਂਕਿ ਇਸ ਵਕਤ ਉਸ ਪੁਲ ਦੇ ਉੱਪਰ, ਉਸ ਗਰਾਊਂਡ ਜ਼ੀਰੋ ਦੇ ਉੱਪਰ ਖੜ੍ਹੇ ਹਾਂ, ਜਿੱਥੇ ਖੜ੍ਹਨਾ ਤਾਂ ਬੜਾ ਮੁਸ਼ਕਲ ਹੈ, ਲੇਕਿਨ ਲੋਕਾਂ ਨੂੰ ਦਿਖਾਉਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜਦੋਂ ਲੱਖਾਂ ਦਾ ਨੁਕਸਾਨ ਹੋਇਆ ਹੋਵੇ ਤਾਂ ਲੱਖਾਂ ਲੋਕਾਂ ਦੇ ਦੁੱਖ ਜ਼ਰੂਰ ਨਜ਼ਰ ਆਉਂਦੇ ਨੇ। ਤਾਂ ਅੱਜ PTC news ground zero ਦੇ ਉੱਪਰ ਆਇਆ ਔਰ ਪੂਰੀ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕਰਦਾ, ਕਿੱਥੇ ਪ੍ਰਸ਼ਾਸਨ ਇਹ ਨਾ ਕਹਿੰਦਾ ਹੋਵੇ ਕਿ ਅਸੀਂ ਸਾਫ਼ ਸਫਾਈ ਕਰਾਈ ਹੈ, ਤੇ ਹਰ ਇੱਕ ਥਾਂ ਜੋ ਪਟਿਆਲਾ ਦੇ ਵਿੱਚ ਪੂਰੇ ਏਰੀਆ ਦੇ ਵਿੱਚ ਇਹ ਨਹਿਰ ਪੈਂਦੀ ਹੈਗੀ ਆ, ਹਰ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਉਹਨਾਂ ਲੋਕਾਂ ਦੀ ਹੱਡ ਬੀਤੀ ਸੁਣਾਉਣ ਦੀ ਵੀ ਕੋਸ਼ਿਸ਼ ਕਰਾਂਗਾ, ਔਰ ਪ੍ਰਸ਼ਾਸਨ ਦੀ ਜੋ ਦਾਅਵੇ ਨੇ, ਜੋ ਗੱਲਾਂ ਨੇ ਇਸ ਸਫਾਈ ਨੂੰ ਲੈ ਕੇ, ਉਹਨਾਂ ਨੂੰ ਸਵਾਲ ਦਾ ਜਵਾਬ ਵੀ ਦੇਣਾ ਪਵੇਗਾ, ਉਹਨਾਂ ਤੋਂ ਸਵਾਲ ਦੇ ਜਵਾਬ ਲੈਣ ਦੀ ਵੀ ਕੋਸ਼ਿਸ਼ ਕਰਾਂਗਾ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਨਜ਼ਰ ਆ ਰਹੀਆਂ ਨੇ, ਹਰ ਜਗ੍ਹਾ ਤੇ ਬੂਟੀ, ਹਰ ਜਗ੍ਹਾ ਤੇ ਜਿਹੜੇ ਘਾਸ ਫੂਸ ਹੈ ਉਹ ਵੱਡੇ ਪੱਧਰ ਦੇ ਉੱਪਰ ਦੇਖਿਆ ਜਾ ਰਿਹਾ। ਹਾਲਾਂਕਿ ਇਹ ਕਿਹਾ ਜਾਂਦਾ ਹੈਗਾ ਕਿ ਜਦੋਂ ਨਦੀਆਂ ਦੇ ਆਲੇ ਦੁਆਲੇ ਵੀ ਸਾਫ਼ ਸਫਾਈ ਜਿਹੜੀ ਉਹ ਰੱਖਣੀ ਚਾਹੀਦੀ ਹੈ। ਜਦੋਂ ਨਦੀ ਦੇ ਵਿਚਕਾਰ ਸਫਾਈ ਨਹੀਂ ਤਾਂ ਆਲੇ ਦੁਆਲੇ ਤੇ ਕੀ ਹੋਣੀ? ਆਲੇ ਦੁਆਲੇ ਵੀ ਤੁਸੀਂ ਦੇਖ ਸਕਦੇ ਹੋ ਵੱਡੇ ਵੱਡੇ ਜਿਹੜੇ ਪੇੜ ਪੌਦੇ ਨੇ ਉਹ ਲੱਗੇ ਹੋਏ ਨੇ, ਜੋ ਇੱਕ ਵੱਡਾ ਰੁਕਾਵਟ ਦਾ ਜਿਹੜਾ ਉਹ ਕੇਂਦਰ ਬਣ ਸਕਦਾ ਹੈਗਾ ਪਾਣੀ ਦੇ ਲਈ। ਤਾਂ ਇਸ ਵਕਤ ਇਹ ਤਸਵੀਰਾਂ ਨੇ, ਔਰ ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਵਕਤ ਇਹ ਨਦੀ ਜਿੱਥੇ ਤੱਕ ਜਾਂਦੀ ਹੈ ਉੱਥੇ ਤੱਕ ਦੇ ਕਿਸ ਤਰੀਕੇ ਦੇ ਹਾਲਾਤ ਨੇਗੇ।
इंद्रसेन।
कहाँ रहते हो यहाँ?
यहीं रहते हैं मकान में, बाबा दीप नगर।
क्या नाम? बाबा दीप सिंह नगर। ये नदी साफ सफाई नहीं हुई, डर लगता है कि मानसून आने वाला है?
जी लगता है।
हाँ, क्या लगता है कि पानी वगैरह कैसे आएगा?
पानी आ जाएगा तो बच्चे बच्चे कहाँ जाएँ, कहाँ लेके भागेंगे।
हाँ।
अभी यहाँ पे गंद भी ज़्यादा है, बाढ़ आती है, अचानक आती है,
बीमारी वगैरह भी लगने का डर है?
बीमारी और डर है।
कभी साफ सफाई वाले देखे नहीं यहाँ पर? साफ सफाई
कभी नहीं, अभी तक मैं देख रहा हूँ कोई नहीं आया यहाँ तक।
कितना टाइम हो गया यहाँ रहते हुए?
रहते हो गया 4-5 महीने,
4-5 महीने से कोई साफ सफाई वाला नहीं आया।
कोई नहीं।
अभी जब बारिश आने वाली है तो क्या लग रहा है?
लग रहा है कि भगना पड़ेगा यहाँ से, कहीं घर को भगना पड़ेगा या कहीं भी भगना पड़ेगा।
अच्छा, कहाँ के रहने वाले, कहाँ के हो आप?
यूपी के रहने वाले हैं
यूपी जाना पड़ेगा ना। अभी यहाँ काम धंधा करने आते हो?
जी।
जब यहाँ पर आए थे तो ये पूछा था कि यहाँ पानी वानी आता है या कहीं लोगों को?
हाँ, पड़ोसियों ने बताया था बाढ़ आई थी, काफ़ी ज़्यादा बाढ़ आ गई थी, यहाँ से लोग भग गए, वापस नहीं आए, कुछ लोग हैं भी, नुकसान ज़्यादा हुआ है।
हाँ, नुकसान हुआ था लोगों को। हाँ, अभी आप बिल्कुल नज़दीक हैं इस नदी के, इसमें क्या नज़र आता नदी में?
नदी में डर ही महसूस होता है, एकदम अचानक पानी आ जाएगा, पानी का डर लगा रहता है कि कोई नहीं आया अभी तक।
पानी का डर लगा रहता है। अभी तक कोई प्रशासन का कोई अधिकारी यहाँ आया नहीं है?
मतलब कहीं वहाँ रहते थे, पुल के नीचे सड़क पे रहते थे। फिर उसके बाद 2-3 दिन बाद ये पानी मतलब समाप्त हो गया था।
नुकसान हो गया था आपका कितना?
नुकसान तो सारा ही कुछ हुआ था, घर में पानी पूरा डूब गया था, हम लोग के डूबने के बराबर था पानी।
कौन सी जगह, कौन सी है ये एरिया नाम?
यही है, बाबा दीप सिंह नगर है ना, बाबा दीप सिंह नगर है।
तो आपके घर में पूरा ऊपर तक पानी था उसमें?
हाँ, मतलब बस इतना पानी था, गले तक था पानी।
एकदम से पानी आया था कि उस समय, या आपको पहले वार्निंग दे दी गई थी?
नहीं, एकदम से ही पानी आया था।
अच्छा, आपने पहली बार देखा था ये पानी जब यहाँ पर आया?
हाँ जी। हाँ जी।
तो अभी भी साफ सफाई नहीं नजर आती इस, कभी लगता है, डर लगता है अभी भी अगर कोई बरसात है?
साफ सफाई तो कुछ नहीं आती है। हाँ, डर तो ही लगता है, जैसे कि बारिश वारिश होने लग जाती है तो फिर जैसे कि पानी जब आता है तो डर तो लगता ही है कि दोबारा पानी ना आ जाए।
अब
फिर ये नदी भरने लग जाती है ना, पानी आता है तो बस।
ओवरफ्लो हो जाती है नदी पर।
हाँ, फिर फुल हो जाती है तो डर लगता ही है हम लोग को, फिर नदी के।
हाँ, तो जब पिछली बार पानी आया था तो आपका घर का सारा सामान ख़राब हो चुका था, अभी मुश्किल से बनाया वापस।
हाँ जी। हाँ जी।
तो अभी लगता है प्रशासन से लगता है कि कोई डर लगेगा अगर पानी आएगा तो दोबारा साफ सफाई ना हो?
डर तो लग ही रहा है अभी तो।
ਇਸ ਵਕਤ ਅਸੀਂ ਅਰਬਨ ਸਟੇਟ ਇਲਾਕੇ ਦੇ ਵਿੱਚ ਖੜ੍ਹੇ ਹਾਂ, ਕਿਉਂਕਿ ਜਦੋਂ ਵੱਡੀ ਨਦੀ ਓਵਰਫਲੋ ਹੋਈ ਤਾਂ ਇਹ ਪੌਸ਼ ਇਲਾਕਾ ਮੰਨਿਆ ਜਾਂਦਾ, ਜਿਹੜਾ ਪੌਸ਼ ਇਲਾਕਾ ਬਿਲਕੁਲ ਜਿਹੜਾ ਡੁੱਬ ਚੁੱਕਾ ਸੀਗਾ। ਕਿਸ਼ਤੀਆਂ ਦੇ ਰਾਹੀਂ ਲੋਕ ਜਿਹੜੇ ਰਾਸ਼ਨ ਪਹੁੰਚਾ ਰਹੇ ਸੀ, ਕਿਉਂਕਿ ਜਿਹੜੇ ਘਰ ਦੇ ਲੋਕ ਸੀ ਉਹ ਛੱਤਾਂ ਦੇ ਉੱਪਰ ਹੁੰਦੇ ਸੀਗੇ। ਤਾਂ ਇਸ ਵਕਤ ਅੱਜ ਸਾਡੇ ਨਾਲ ਅਮਰਜੀਤ ਸਿੰਘ ਵੜੈਚ ਜੀ ਨੇ, ਜਿਨ੍ਹਾਂ ਦਾ ਘਰ ਵੀ ਹੈ ਤੇ ਸੀਨੀਅਰ ਪੱਤਰਕਾਰ ਵੀ ਨੇ ਪੇਸ਼ੇ ਤੋਂ, ਔਰ ਇਹ ਪੂਰੇ ਇਲਾਕੇ ਦੇ ਵਿੱਚ ਵੀ ਪਾਣੀ ਭਰ ਗਿਆ ਸੀਗਾ। ਵੜੈਚ ਸਾਹਿਬ, ਕਿਵੇਂ ਵੇਖੀਏ ਜੀ, ਕਿਉਂਕਿ ਹੁਣ ਨਦੀ ਦੀ ਸਾਫ਼ ਸਫਾਈ ਨਹੀਂ ਹੈਗੀ ਹੈ, ਅਰਬਨ ਸਟੇਟ ਦੇ ਲੋਕ ਕੀ ਸੋਚਦੇ ਨੇ?
ਅਰਬਨ ਸਟੇਟ ਦੇ ਲੋਕ, ਮੈਨੂੰ ਅੱਜ ਵੀ ਸਵੇਰੇ ਕਈਆਂ ਨਾਲ ਮੇਰੀ ਗੱਲ ਹੋਈ ਹੈ, ਲੋਕ ਘਬਰਾਏ ਹੋਏ ਆ, ਕਿਉਂਕਿ ਇਸ ਵਾਰ ਤੁਹਾਨੂੰ ਪਤਾ ਮੌਸਮ ਦੇ ਵਿੱਚ ਤਬਦੀਲੀ ਇੰਨੀ ਵੱਡੀ ਆ ਗਈ ਹੈ ਕਿ ਮੌਨਸੂਨ ਪਹਿਲਾਂ ਆ ਗਈ ਹੋਈ ਹੈ, ਐਡਵਾਂਸ ਵੀ ਆ ਗਈ ਹੈ, ਔਰ ਦੂਸਰਾ ਇਹ ਵੀ ਪ੍ਰੈਡਿਕਸ਼ਨ ਹੈ ਕਿ ਸ਼ਾਇਦ ਮੌਨਸੂਨ ਬਹੁਤ ਹੈਵੀ ਹੋਣੀ ਆ, ਕਿਉਂਕਿ ਜਿਵੇਂ ਉੱਧਰੋਂ ਸ਼ੁਰੂ ਹੋਈ ਹੈ ਕੇਰਲਾ ਦੇ ਵਿੱਚੋਂ, ਆਂਧਰਾ ਦੇ ਵਿੱਚ ਹੜ੍ਹ ਆ ਚੁੱਕੇ ਆ, ਕੇਰਲਾ ਦੇ ਵਿੱਚ, ਤ੍ਰਿਪੁਰਾ ਦੇ ਵਿੱਚ, ਅਸਾਮ ਦੇ ਵਿੱਚ ਆ ਚੁੱਕੇ ਹੋਏ ਆ।
ਐਡਵਾਂਸ ਚੱਲ ਰਿਹਾ।
ਸੋ ਲੋਕ ਘਬਰਾ ਗਏ ਹੋਏ ਆ ਕਿ ਯਾਰ ਕਿਤੇ ਦੁਬਾਰੇ ਇਸ ਵਾਰ ਆ ਗਿਆ, ਭਾਵੇਂ ਪਿਛਲਾ ਸਾਲ ਸਾਡਾ ਲੰਘ ਗਿਆ, ਘਬਰਾਏ ਹੋਏ ਆ ਲੋਕ।
ਲੋਕਾਂ ਨੇ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ ਹੋਏ ਆ। ਆਪਾਂ ਜਿੱਥੇ ਖੜ੍ਹੇ ਆ, ਇੱਥੇ 3-3 ਫੁੱਟ ਪਾਣੀ ਇੱਥੇ ਤੱਕ ਸੀਗਾ ਇੱਥੇ ਪਾਣੀ। ਸੋ ਉਸ ਨੂੰ ਦੁਬਾਰੇ ਨਾ ਉਸ ਝੱਲਣ ਜੋਗਰੇ ਅਸੀਂ ਹੈ ਨਹੀਂ ਹੈਗੇ ਕਿ ਇੰਨਾ ਨੁਕਸਾਨ ਸਾਰੇ ਝੱਲ ਸਕਣ। ਸੋ ਉਹਦੀਆਂ ਤਿਆਰੀਆਂ ਸ਼ੁਰੂ ਜਿਹੜੀਆਂ ਉਹ ਕਰ ਦਿੱਤੀਆਂ ਹੋਈਆਂ ਨੇ।
ਤੁਸੀਂ ਤਿਆਰੀਆਂ ਕਰ ਰਹੇ ਹੋ ਕਿਸ ਚੀਜ਼ ਦੀਆਂ?
ਅਸੀਂ ਪਿਛਲੇ ਸਾਲ ਅਸੀਂ ਕੁਝ ਸਟੈਂਡ ਬਣਾਏ ਸੀਗੇ, ਆਪਣਾ ਸਾਰਾ ਫਰਨੀਚਰ ਉੱਚਾ ਚੁੱਕਿਆ ਸੀਗਾ ਅਤੇ ਉਹ ਕਾਫੀ ਜਿਹੜਾ ਉਹ ਲੋਕਾਂ ਨੇ ਲੱਗਿਆ ਵੀ ਯਾਰ ਪ੍ਰਬੰਧ ਕਰ ਲਿਆ, ਚਲੋ ਸਾਨੂੰ ਕਰ ਲੈਣੇ ਚਾਹੀਦੇ, ਕੁਝ ਲੋਕਾਂ ਨੇ ਕੀਤੇ ਵੀ ਉਹ।
ਪ੍ਰਸ਼ਾਸਨ ਦੀ ਤਿਆਰੀ ਤੇ ਨਹੀਂ ਭਰੋਸਾ, ਕਿਉਂਕਿ ਮੰਤਰੀ ਸਾਹਿਬ ਕਹਿੰਦੇ ਮੈਂ ਖੁਦ ਜਾ ਰਿਹਾ ਹੈਗਾ, ਸਾਰੀ ਜਗ੍ਹਾ ਤੇ ਜਾ ਕੇ ਦੇਖ ਰਹੇ ਨੇ, ਵਿਧਾਇਕ ਦੇਖ ਰਹੇ ਨੇ।
ਬਹੁਤ ਬਹੁਤ ਸ਼ੁਕਰੀਆ ਜੀ, ਮੈਂ ਹੱਥ ਜੋੜ ਕੇ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਹੜ੍ਹਾਂ ਵੇਲੇ ਵੀ ਆਏ ਸੀ ਅਤੇ ਉਹ ਇਸ ਵਾਰ ਹੜ੍ਹਾਂ ਤੋਂ ਪਹਿਲਾਂ ਵੀ ਆ ਗਏ ਆ, ਉਹਨਾਂ ਨੇ ਵੇਖ ਲਿਆ, ਚੱਕਰ ਮਾਰ ਗਏ ਆ ਅਤੇ ਹੜ੍ਹ ਆ ਜਿਹੜੇ ਆ ਸਾਨੂੰ ਬੜੀ ਤਸੱਲੀ ਆ ਕਿ ਹੜ੍ਹ ਨਹੀਂ ਆਉਣਗੇ। ਹਾਂਜੀ, ਚੱਕਰ ਮਾਰਨ ਨਾਲ, ਬਿਆਨ ਦੇਣ ਨਾਲ ਹੜ੍ਹ ਨਹੀਂ ਰੁਕਣੇ। ਅਤੇ ਕਿਉਂਕਿ ਸਰਕਾਰ ਦਾ ਜ਼ੋਰ ਤਾਂ ਲੱਗਿਆ ਹੋਇਆ ਸੀ ਲੁਧਿਆਣੇ ਸਾਰਾ, ਅਤੇ ਹੜ੍ਹਾਂ ਨੂੰ ਕਿਹਨੇ ਵੇਖਣਾ। ਗੱਲ ਇਹ ਆ ਕਿ ਮੰਤਰੀ ਸਾਹਿਬ ਨੇ, ਡਾਕਟਰ ਬਲਬੀਰ ਸਿੰਘ ਹੋਣਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਜੀ ਅਸੀਂ ਜਿਹੜਾ ਉਹ ਥੋੜ੍ਹੇ 15 ਦਿਨਾਂ ਦੀ ਗੱਲ ਆ, ਪੁਰਾਣੀ ਗੱਲ ਇਹ, ਨਦੀ ਵਾਲੇ ਪੁਲ 'ਤੇ ਨਦੀ ਤੋਂ ਚੱਕਰ ਲਾ ਕੇ ਕਹਿੰਦੇ ਜੀ ਅਸੀਂ ਨਾ ਸ਼ਿਵਾਲਿਕ ਤੋਂ ਲੈ ਕੇ ਅਤੇ ਪਟਿਆਲੇ ਤੱਕ ਜਿਹੜੀ ਆ ਪਟਿਆਲਾ ਕੀ ਰੋ ਆ, ਇਹਦੇ ਨਾਲ 1000 ਖੂਹ ਬਣਾ ਰਹੇ ਹਾਂ ਅਤੇ ਉਹਦੇ ਵਿੱਚ ਜਿਹੜਾ ਉਹ ਕੰਕਰੀਟ ਪਾ ਕੇ, ਰੇਤਾ ਪਾ ਕੇ ਉਹ ਪਾਣੀ ਜਿਹੜਾ ਨਾ ਹੜ੍ਹਾਂ ਦਾ 5 ਲੱਖ ਕਿਊਸਿਕ ਪਾਣੀ ਜਿਹੜਾ ਇੱਕ 'ਚ ਜਾਊਗਾ, ਇੰਨਾ ਕੁਛ ਉਹਨਾਂ ਦੱਸਿਆ। ਮੈਨੂੰ ਡਾਕਟਰ ਸਾਹਿਬ ਕਿਉਂਕਿ ਆਪ ਸਾਇੰਟਿਸਟ ਡਿਪਾਰਟਮੈਂਟ ਨਾਲ ਜੁੜੇ ਆ, ਵਿਗਿਆਨਕ ਨੇ, ਹੈਲਥ ਡਿਪਾਰਟਮੈਂਟ ਨਾਲ ਜੁੜੇ ਆ, ਪਤਾ ਉਹਨਾਂ ਨੂੰ ਕਿ ਹੜ੍ਹਾਂ ਦਾ ਪਾਣੀ ਜਿਹੜਾ ਉਹ ਕਦੇ ਵੀ ਕਦੇ ਵੀ ਕਿਸੇ ਗੌਰਮੈਂਟ ਵੱਲੋਂ, WHO ਵੱਲੋਂ ਵੀ ਜਿਹੜਾ ਉਹ ਰਿਕਮੈਂਡਡ ਨਹੀਂ ਹੈਗਾ ਕਿ ਤੁਸੀਂ ਸਿੱਧਾ ਗਰਾਊਂਡ ਵਾਟਰ ਪਾ ਸਕਦੇ ਹੋ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਟੌਕਸਿਕ ਮਿਲੇ ਹੁੰਦੇ ਆ। ਸੋ ਇਸ ਕਰਕੇ ਉਹ ਤਾਂ ਬੜਾ ਡੇਂਜਰਸ ਹੈ। ਪਤਾ ਨਹੀਂ ਡਾਕਟਰ ਸਾਹਿਬ ਨੂੰ ਸਲਾਹ ਕਿਹਨੇ ਦਿੱਤੀ, ਉਹਨਾਂ ਨੇ ਦੱਸਿਆ ਵੀ ਨਹੀਂ। ਦੂਸਰਾ ਉਹਨਾਂ ਕਿਹਾ ਜੀ ਅਸੀਂ ਨਦੀ ਵਾਲਾ ਜਿਹੜਾ ਪੁਲ ਹੈ ਨਾ ਡਕਾਲਾ ਰੋਡ 'ਤੇ, ਜਿੱਥੋਂ ਨਦੀ ਦਾ ਬਹੁਤ ਬੋਟਲ ਨੈਕ ਹੈ ਉੱਥੇ ਜਿਹੜੀ ਉੱਥੇ ਚਿੜੀਆ, ਹਾਂ ਅਸੀਂ ਉਹ ਚੌੜਾ ਕਰਾਂਗੇ।
ਵੱਡਾ ਕਰਦਾ ਜੋ ਅੜਚਨ ਬਣਦੀ ਹੈ,
ਉਹਨਾਂ ਨੇ ਕੁਝ ਨਹੀਂ ਦੱਸਿਆ ਕਿ ਫੋਰੈਸਟ ਡਿਪਾਰਟਮੈਂਟ ਨੂੰ ਲਿਖ ਦਿੱਤਾ ਹੋਇਆ, ਕਦੋਂ ਉਹਨਾਂ ਨੂੰ ਜਿਹੜੀ ਆ ਪਰਮਿਸ਼ਨ ਮਿਲੀ ਆ, ਕਿੰਨਾ ਪੈਸਾ ਲਾ ਰਿਹਾ, ਕਦੋਂ ਕੰਮ ਸ਼ੁਰੂ ਕਰ। ਉਹ ਕਹਿੰਦੇ ਨੇੜੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਸਿਰ ਦੇ ਉੱਤੇ ਤੇ ਬਾਰਿਸ਼ਾਂ ਆਈਆਂ ਤੇ ਹੁਣ ਤੁਸੀਂ ਉੱਥੇ ਤੁਹਾਡਾ ਲੱਗਦਾ ਉੱਥੇ ਪੁਲ ਬਣੂਗਾ।
ਦੇਰੀ ਕਰਦੀ। ਇਸ ਏਰੀਏ ਦੇ ਵਿੱਚ ਪੂਰਾ ਪਾਣੀ ਭਰ ਗਿਆ ਸੀਗਾ, ਇਹ ਸਾਰੇ ਘਰ ਡੁੱਬ ਗਏ ਸੀਗੇ।
ਦੇਖੋ ਜਿੱਥੇ ਮੈਂ ਖੜ੍ਹਿਆ, ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹੋਏ ਹਾਂ, ਇੱਥੇ ਮੇਰੇ ਇੰਨਾ ਇੰਨਾ ਪਾਣੀ ਸੀ ਲੱਕ ਦਾ, ਜਿੱਥੇ ਆਪਾਂ ਖੜ੍ਹੇ ਆ ਇਹ ਵੀ 2 ਫੁੱਟ, ਮਤਲਬ ਤੁਸੀਂ ਸਮਝ ਲਓ ਸੜਕ ਤੋਂ ਉੱਪਰ ਜਿਹੜਾ ਉਹ 4-4 4.5-4 ਫੁੱਟ ਪਾਣੀ ਸੀ ਸੜਕ ਤੋਂ ਖਲੋ ਕੇ।
ਜਿੱਥੇ ਆਪਾਂ ਖੜੇ ਉਹ ਵੀ 1.5-2 ਫੁੱਟ ਉੱਚਾ ਹੈ।
ਇਹ ਜਿਹੜਾ ਤੁਸੀਂ ਦੇਖਦੇ ਪਏ ਹੋ ਸਾਰੇ, ਅੱਜ ਜਿੱਥੇ ਬੀਬੀ ਵੀ ਆਉਣ ਡਈ ਆ, ਤਾਂ ਡੁੱਬਦਾ ਸੀ ਸਾਰਾ ਇੱਥੇ, ਸਾਰਾ ਇੱਥੇ। ਤੇ ਮੇਰੇ ਇਸ ਚੌਂਕ ਦੇ ਵਿੱਚ ਆ ਜਿਹੜਾ ਚੌਂਕ ਜਿੱਥੇ ਗੱਡੀਆਂ ਖੜੀਆਂ ਹੋਈਆਂ ਨੇ, ਤੁਸੀਂ ਮਾੜਾ ਜਿਹਾ ਇੱਧਰ ਦਿਖਾਓਗੇ, ਇਹਦੇ ਵਿੱਚ ਫੋਰਡ ਟਰੈਕਟਰ ਆ ਕੇ ਪੂਰਾ ਡੁੱਬ ਗਿਆ ਸੀ, ਸੀਟਾਂ ਤੋਂ ਉੱਪਰ ਉਹਦੀ ਜਿਹੜੀ ਬਾਡੀ ਬਿਲਕੁਲ ਡੁੱਬ ਚੁੱਕੀ ਸੀ।
ਜਿਹੜੇ ਰਾਸ਼ਨ ਵੰਡ ਰਹੇ ਸੀਗੇ ਉਹਨਾਂ ਦਾ,
ਹਾਂ, ਸੋ ਇਸ ਨਹੀਂ ਰਾਸ਼ਨ ਵਾਲੇ ਨਹੀਂ, ਉਹ ਵੈਸੇ ਕਿਸੇ ਦੇ ਘਰੇ ਚੱਲੇ ਸੀਗੇ ਕਿਸੇ ਨੂੰ ਕੱਢਣ ਵਾਸਤੇ। ਇਹ ਹਾਂ, ਇਹ ਪਹਿਲੇ ਦਿਨ ਦੀ ਗੱਲ ਹੀ ਆ 11 ਰਾਤ ਦੀ।
ਹਾਂ, ਜਿਹੜੇ ਫਸ ਗਏ ਸੀਗੇ।
ਦੂਸਰੀ ਗੱਲ ਇਹ ਆ ਕਿ ਇਸ ਵਾਰ ਕੁਛ ਨਹੀਂ ਹੋਇਆ, ਨਦੀ ਦੀ ਸਫਾਈ ਦੀ ਗੱਲ ਤਾਂ ਤੁਸੀਂ ਦੂਰ ਦੀ ਛੱਡੋ, ਉਹ ਤਾਂ ਪਾਣੀ ਜੇ ਆਇਆ ਤੇ ਉਹ ਕੱਢ ਕੇ ਲੈ ਜਾਊਗਾ ਸ਼ਾਇਦ ਬੂਟੀ ਨੂੰ। ਨਾ ਉਹਨਾਂ ਨੇ ਬੰਨਿਆਂ ਦੇ ਉੱਤੇ ਗੱਲ ਕੋਈ ਕੰਮ ਕੀਤਾ ਹੋਇਆ, ਨਾ ਉਹਨਾਂ ਨੇ ਦੌਲਤਪੁਰ ਵਾਲੇ ਪਿਛਲੇ ਪਾਸੇ ਕੁਝ ਕੀਤਾ ਹੋਇਆ, ਨਾ ਨਦੀ ਦਾ ਪੁਲ ਵੱਡਾ ਕਰਨ ਕੀਤਾ, ਡਕਾਲਾ ਕਰਨ ਦਾ ਕੀਤਾ ਹੋਇਆ। ਸੋ ਲੋਕਾਂ ਦੇ ਵਿੱਚ ਦਹਿਸ਼ਤ ਜ਼ਰੂਰ ਹੈਗੀ ਹੈ, ਆਪਣੇ ਆਪਣੇ ਪ੍ਰਬੰਧ ਕਰਦੇ ਆ। ਔਰ ਮੈਂ ਇਹ ਦਾਅਵੇ ਨਾਲ ਗੱਲ ਕਰ ਸਕਦਾ ਕਿ ਅਗਰ 2023 ਵਰਗਾ ਮੀਂਹ ਪੈ ਗਿਆ, ਦੁਨੀਆ ਦੀ ਕੋਈ ਸ਼ਕਤੀ ਸਾਡੇ ਇਸ ਇਲਾਕੇ ਨੂੰ ਜਿਹੜੀ ਆ ਉਹ ਹੜ੍ਹ ਤੋਂ ਨਹੀਂ ਬਚਾ ਸਕਦੀ। ਇਹ ਲੋਕੀ ਇਹ ਨਾ ਸਮਝਣ ਕਿ ਮੈਂ ਦਹਿਸ਼ਤ ਫੈਲਾ ਰਿਹਾ, ਦਹਿਸ਼ਤ ਨਹੀਂ ਫੈਲਾ ਰਿਹਾ, ਅਸੀਂ ਭੁਗਤ ਚੁੱਕੇ ਹੋਏ ਆ। ਉਹ ਸਾਨੂੰ ਜਿਹੜੀਆਂ ਗਰਾਊਂਡ ਰਿਐਲਿਟੀਜ਼ ਦਾ ਪਤਾ ਹੈ ਕਿ ਸਰਕਾਰ ਦੇ ਹੁਣ ਤੱਕ ਜਿੰਨੇ ਪ੍ਰਬੰਧ ਕੀਤੇ ਗਏ ਆ, ਉਹਨਾਂ ਨੇ ਤੁਹਾਨੂੰ ਜੇ ਉਹਨਾਂ ਮੀਂਹ ਆ ਗਿਆ ਤਾਂ ਕੋਈ ਸ਼ਕਤੀ ਨਹੀਂ ਬਚਾ ਸਕਦੀ। ਆਪਣੇ ਪ੍ਰਬੰਧ ਸਾਨੂੰ ਕਰ ਲੈਣੇ ਚਾਹੀਦੇ ਆ।
ਤੁਸੀਂ ਕੀ ਕਰ ਰਹੇ ਹੋ ਘਰ ਦੇ ਵਿੱਚ? ਤਿਆਰੀ ਕੀ ਕਰ ਰਹੇ ਹੋ ਇਸ ਗੇਟ ਦੇ ਵਿੱਚ? ਕੀ ਤਿਆਰੀ ਕਰ ਰਹੇ ਹੋ ਤੁਸੀਂ? ਕਿਹਾ ਮੈਂ ਘਰ ਦੇ ਸਮਾਨ ਨੂੰ ਪਹਿਲਾਂ ਚੱਕਤਾ ਸੀ ਉੱਚਾ।
ਹਾਂ, ਪਿਛਲੇ ਸਾਲ ਤਾਂ ਅਸੀਂ ਜਿਹੜੇ ਆ ਉਹ ਸਟੈਂਡ ਬਣਾ ਲਏ ਸੀਗੇ, ਲੇਕਿਨ ਇਸ ਵਾਰ ਅਸੀਂ ਸੋਚਿਆ ਕਿ ਪਾਣੀ ਜਿਹੜਾ ਉਹ ਪਿਛਲੀ ਵਾਰੀ ਆ ਗਿਆ ਅੰਦਰ, ਵੀ ਪਾਣੀ ਨਾ ਅੰਦਰ ਆਵੇ। ਸੋ ਅਸੀਂ ਕੀ ਕਰ ਰਹੇ ਹਾਂ, ਅਸੀਂ ਹੁਣ ਮਿੱਟੀ ਦੇ ਥੈਲੇ ਭਰ ਕੇ ਇਸ ਗੇਟ ਦੇ ਅੱਗੇ ਰੱਖ ਲੈਣੇ ਆ, ਜਦੋਂ ਹੜ੍ਹ ਆਇਆ ਉਦੋਂ ਲਾਉਣੇ ਸ਼ੁਰੂ ਕਰ ਦਿਆਂਗੇ। ਔਰ ਜਿਹੜੇ ਸਾਡੇ ਸੀਵਰੇਜ ਦੇ ਵਿੱਚੋਂ ਸੁਣਨ ਵਾਲੇ ਕਹਿਣਗੇ ਜੀ ਤੁਹਾਡਾ ਗੇਟ ਤੋਂ ਤੇ ਪਾਣੀ ਰੁਕ ਜਾਊਗਾ, ਸੀਵਰੇਜ ਦਾ ਪਾਣੀ ਬਾਥਰੂਮਾਂ 'ਚੋਂ ਆ ਜਾਣਾ। ਉੱਥੇ ਮੈਂ ਡਰੇਨੇਜ ਡਿਪਾਰਟਮੈਂਟ ਵਾਲਿਆਂ ਕੋਲੋਂ ਪੁੱਛਿਆ ਸੀ ਕਿ ਸੀਵਰੇਜ ਦਾ ਪਾਣੀ ਕਿਵੇਂ ਰੋਕ ਸਕਦੇ ਹਾਂ, ਤਾਂ ਉਹਨਾਂ ਨੇ ਦੱਸਿਆ ਕਿ ਤੁਸੀਂ ਗੋਹਾ ਲੈ ਕੇ, ਸੁੱਕਾ ਪਾਥੀਆਂ ਲੈ ਕੇ ਉਹਨਾਂ ਨੂੰ ਤੁਸੀਂ ਥੈਲੇ 'ਚ ਪਾ ਲਓ ਛੋਟੇ ਜਿਹੇ 'ਚ, ਤੇ ਉਹ ਜਿਹੜਾ ਉਹਦਾ ਹੋਲ ਹੁੰਦਾ ਸੀਵਰੇਜ ਵਾਲਾ ਬਾਥਰੂਮ ਦੇ ਵਿੱਚ ਤੁਹਾਡੇ ਜਿੱਥੇ ਜਾਲੀ ਲੱਗੀ ਆ ਉਹਦੇ ਵਿੱਚ ਧਰ ਦਿਓ, ਕਿਉਂਕਿ ਗੋਹਾ ਪਾਣੀ ਲੱਗਣ ਦੇ ਨਾਲ ਫੁੱਲ ਜਾਂਦਾ। ਉਹਦੇ ਉੱਤੇ ਫਿਰ ਤੁਸੀਂ ਕੋਈ ਭਾਰ ਧਰ ਦਿਓ, ਭਰ ਕੇ ਇੱਕ ਬੋਰੀ ਧਰ ਦਿਓ ਮਿੱਟੀ ਦੀ, ਤਾਂ ਉਹ ਪਾਣੀ ਜਿਹੜਾ ਉਹ ਤੁਹਾਡੇ ਅੰਦਰ ਜਿਹੜਾ ਨਹੀਂ ਆਏਗਾ। ਇਹ ਅਸੀਂ ਇਸ ਵਾਰ ਜਿਹੜਾ ਨਾਲ ਐਕਸਟਰਾ ਕਰਨ ਲੱਗੇ ਹਾਂ।
ਆਪ ਤਿਆਰ ਹੋਣਾ ਪਵੇਗਾ, ਜਦੋਂ ਸਰਕਾਰਾਂ ਤੇ ਭਰੋਸਾ ਨਾ ਰਵੇ ਤਾਂ ਆਪ ਤਿਆਰ ਹੋਣਾ ਪਵੇਗਾ। ਤੁਹਾਡੇ ਹੋਰ ਸਾਥੀ ਕੀ ਕਹਿੰਦੇ? ਤੁਸੀਂ ਬਤੌਰ ਪੱਤਰਕਾਰ ਹੋ, ਪੱਤਰਕਾਰ ਤੁਸੀਂ ਇਸ ਤਰੀਕੇ ਦੇ ਨਾਲ ਥ੍ਰੈਟ ਮਹਿਸੂਸ ਕਰਦੇ ਹੋ ਕਿ ਪਾਣੀ ਆ ਜਾਏਗਾ, ਸਾਰਾ ਕੁਝ ਆ ਜਾਏਗਾ। ਆਮ ਲੋਕ ਕੀ ਸੋਚਦੇ ਹੋਣਗੇ ਜਿਹੜੇ ਬਿਜ਼ਨਸਮੈਨ ਨੇ ਜੀ, ਕੁਝ ਗਰੀਬ ਤਬਕਾ ਵੀ ਹੋਏਗਾ, ਜੇ ਪੌਸ਼ ਇਲਾਕਾ ਤਾਂ ਕਈ ਗਰੀਬ ਘਰ ਵੀ ਜਿਹੜੇ ਸਭ ਤੋਂ ਪਹਿਲਾਂ ਕਿਨਾਰੇ ਤੇ ਆਉਂਦੇ ਨੇਗੇ, ਉਹਨਾਂ ਦੇ ਮਨ ਦੇ ਵਿੱਚ ਕੀ ਦਹਿਸ਼ਤ ਹੋ?
ਬਹੁਤ ਡਰੇ ਹੋਏ ਆ ਲੋਕ ਜੀ, ਬਹੁਤ ਡਰੇ ਆ। ਸਰਕਾਰਾਂ ਦਾ ਤੇ ਹਾਲਤ ਤੁਸੀਂ ਦੇਖ ਚੁੱਕੇ ਹੋ, 2 ਸਾਲਾਂ ਤੋਂ ਬਿਆਨ ਚੱਲਦੇ ਰਹੇ ਆ, ਮੀਟਿੰਗਾਂ ਚੱਲਦੀਆਂ ਪਈਆਂ ਹੋਈਆਂ ਨੇ, ਕੁਛ ਨਹੀਂ ਕੀਤਾ ਹੋਇਆ। ਸੋ ਪਿਛਲੀ ਵਾਰੀ ਵੇਖ ਚੁੱਕੇ ਹੋਏ ਆ, ਪਿਛਲੀ ਵਾਰੀ ਜਿਹੜਾ 2023 'ਚ ਹੜ੍ਹ ਆਇਆ ਸੀ, ਸਰਕਾਰ ਨੇ ਕੀ ਕੁਝ ਕੀਤਾ ਸੀਗਾ। ਹਾਲਾਂਕਿ ਪ੍ਰਸ਼ਾਸਨ ਲੱਗਿਆ ਰਿਹਾ ਹੋਇਆ ਸੀਗਾ, ਪਰ ਜਿੰਨਾ ਕੰਮ ਲੋਕਾਂ ਨੇ ਕੀਤਾ, ਇੱਕ ਦੂਜੇ ਨੂੰ ਕੱਢਿਆ ਕਿ ਆਰਮੀ ਨੇ ਬਹੁਤ ਕੰਮ ਕੀਤਾ ਸੀ ਉਦੋਂ। ਆਰਮੀ ਸਾਨੂੰ ਰਾਤ ਨੂੰ ਸਵੇਰੇ 4 ਵਜੇ ਕੱਢ ਕੇ ਲੈ ਕੇ ਗਈ ਹੈ। ਇੱਧਰ ਕਈ ਲੋਕਾਂ ਨੇ ਇੱਥੇ ਇੱਕ ਗਰਭਵਤੀ ਔਰਤ ਸੀਗੀ, ਉਹਨੂੰ ਕੱਢ ਕੇ ਲੈ ਕੇ, ਬਜ਼ੁਰਗ ਨੂੰ ਕੱਢ ਕੇ ਲੈ ਕੇ ਗਏ। ਉਹਨਾਂ ਨੇ ਬਹੁਤ ਕੰਮ ਕੀਤਾ, ਆਰਮੀ ਤੋਂ ਅਸੀਂ ਕਹਿ ਨਹੀਂ ਸਕਦੇ। ਪ੍ਰਸ਼ਾਸਨ ਠੀਕ ਆ, ਉਹਨਾਂ ਨੇ ਤਾਂ ਕਰਨਾ ਹੀ ਹੁੰਦਾ ਜੀ, ਮੀਟਿੰਗਾਂ ਹੜ੍ਹਾਂ ਤੋਂ ਪਹਿਲਾਂ ਮੀਟਿੰਗਾਂ ਕਰ ਲਓ ਜੀ, ਹਾਂਜੀ ਰਾਸ਼ਨ ਭਰ ਲਓ ਜੀ, ਅਤੇ ਰੇਤ ਦੇ ਬੋਰੇ ਭਰ ਕੇ ਰੱਖ ਲਓ। ਆਹ ਦੇਖੋ ਕੀ ਹੋਇਆ, ਨਾਲ ਜਿਹੜੀ ਨਹਿਰ ਕੱਟੀ ਗਈ ਆ ਉੱਥੇ ਕਿੰਨਾ ਨੁਕਸਾਨ ਹੋ ਗਿਆ ਉੱਥੇ। ਸੋ ਪ੍ਰਸ਼ਾਸਨ ਦੇ ਉੱਤੇ, ਪ੍ਰਸ਼ਾਸਨ ਨਹੀਂ ਸਰਕਾਰ ਦੇ ਉੱਤੇ ਸਾਨੂੰ ਕੋਈ ਜਿਹੜਾ ਇਸ ਵਾਰ ਯਕੀਨ ਨਹੀਂ, ਯਕੀਨ ਕੀ ਖਤਮ ਹੋ ਚੁੱਕਿਆ ਹੋਇਆ ਯਕੀਨ। ਜੇ ਕਰਨਾ ਹੁੰਦਾ ਤੇ 2 ਸਾਲਾਂ ਦਾ ਵਕਫਾ ਬਹੁਤ ਸੀ, ਬਹੁਤ ਸੀ 2 ਸਾਲਾਂ ਦਾ ਵਕਫਾ।
ਐਡਵਾਂਸ ਸੀਗਾ।
ਹੁਣ ਤੇ 1.5 ਸਾਲ ਰਹਿ ਗਿਆ, ਉਦੋਂ ਲੋਕੀ ਦੱਸਣਗੇ ਫਿਰ 27 ਚ।
ਤਾਂ ਬਿਲਕੁਲ 2 ਸਾਲ ਦਾ ਸਮਾਂ ਬਹੁਤ ਹੁੰਦਾ ਹੈਗਾ ਕਿਸੇ ਵੀ ਚੀਜ਼ ਨੂੰ ਤੰਦਰੁਸਤ ਕਰਨ ਦੇ ਲਈ। ਤਾਂ ਇਹ ਅਰਬਨ ਸਟੇਟ ਦਾ ਇਲਾਕਾ ਹੈ, ਹੋਰ ਵੀ ਇਲਾਕੇ ਦਾ ਸਫ਼ਰ ਜਾਰੀ ਹੈ, ਅੱਗੇ ਵੀ ਵਿਖਾਉਂਦੇ ਹਾਂ ਕਿ ਕਿਵੇਂ ਦਾ ਹਾਲਾਤ ਨੇ ਔਰ ਕਿਵੇਂ ਨਜ਼ਰ ਆ ਰਹੀ ਨਦੀ। ਤਾਂ ਹੁਣ ਅਸੀਂ ਨਦੀ ਤੇ ਚਲਦੇ ਚਲਦੇ ਨਾਲ ਹੀਰਾ ਬਾਗ ਵਾਲੇ ਪੁਲ ਤੇ ਆ ਗਏ ਹਾਂ। ਇਸ ਪੁਲ ਨੂੰ ਜੇਕਰ ਉਸ ਸਮੇਂ ਜਦੋਂ ਹੜ੍ਹ ਆਇਆ ਸੀ, ਜੇਕਰ ਉਹ ਤਸਵੀਰ ਦਿਖਾਉਣ ਦੀ ਸਮਝਾਉਣ ਦੀ ਕੋਸ਼ਿਸ਼ ਕਰੀਏ ਤਾਂ ਇਹ ਜਿਹੜਾ ਪੁਲ ਹੈ ਉਹ ਉਸ ਸਮੇਂ ਟੁੱਟ ਚੁੱਕਾ ਸੀਗਾ, ਇਸ ਦਾ ਲਿੰਕ ਜਿਹੜਾ ਟੁੱਟ ਗਿਆ ਸੀਗਾ। ਉਸ ਦੇ ਪੈਚ ਵਰਕ ਦੇਖੋ ਤੁਸੀਂ ਕਿਵੇਂ ਲਾਇਆ ਹੈਗਾ। ਹਾਲਾਂਕਿ 2 ਸਾਲਾਂ ਦੇ ਵਿੱਚ ਜੇਕਰ ਕਹਿ ਲਈਏ ਤਾਂ ਇੱਕ ਸੜਕ ਵੀ ਚੰਗੀ ਤਰੀਕੇ ਦੇ ਨਾਲ ਨਹੀਂ ਬਣ ਪਾਈ, ਕਿਉਂਕਿ ਇਹ ਟਾਈਲਾਂ ਦੇ ਨਾਲ ਹੀ ਇਹ ਸੜਕ ਨੂੰ ਪੈਚ ਵਰਕ ਲਾ ਦਿੱਤਾ ਗਿਆ। ਇਹ ਸੜਕ ਟੁੱਟ ਚੁੱਕੀ ਸੀਗੀ ਜਦੋਂ ਬਾੜ ਆਈ ਸੀ, ਜਦੋਂ ਹੜ੍ਹ ਆਏ ਸੀਗੇ। ਹੜ੍ਹ ਦੇ ਵਿੱਚ ਇਹ ਬਿਲਕੁਲ ਪੁਲ ਦਾ ਲਿੰਕ ਜਿਹੜਾ ਉਹ ਟੁੱਟ ਗਿਆ ਸੀਗਾ। ਉਸ ਤੋਂ ਬਾਵਜੂਦ ਵੀ ਪ੍ਰਸ਼ਾਸਨ ਨੇ ਕੁਛ ਨਹੀਂ ਸਿੱਖਿਆ, ਇਹ ਇੱਕ ਵੱਡਾ ਸਵਾਲ ਹੈ। ਉਸ ਤੋਂ ਬਾਅਦ ਜੇਕਰ ਇਸ ਪੁਲ ਤੋਂ ਹੋਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਚੱਲਦੇ ਆ ਰਹੇ ਆ ਪਿੱਛੋਂ, ਤਾਂ ਲੋਕਾਂ ਦਾ ਵੀ ਇਹ ਕਹਿਣਾ ਹੈਗਾ ਜਿਹੜੇ ਨਹਿਰ ਦੇ ਕਿਨਾਰੇ ਰਹਿੰਦੇ ਨੇ, ਉਹ ਕਹਿੰਦੇ ਨੇ ਕਿ ਸਾਨੂੰ ਡਰ ਲੱਗਦਾ ਹੈਗਾ, ਕਿਉਂਕਿ ਬਿਲਕੁਲ ਜਿਸ ਤਰੀਕੇ ਨਾਲ ਬੂਟੀਆਂ ਭਰੀਆਂ ਹੋਈਆਂ ਨੇ, ਆਹ ਸਿਖਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ ਉੱਥੇ ਤੱਕ ਜਿਹੜੀ ਹੈ ਬੂਟੀਆਂ ਬੂਟੀਆਂ ਤੁਹਾਨੂੰ ਹਰੀ ਜਿਹੜੀ ਹੈ ਇਸ ਤਰੀਕੇ ਨਾਲ ਲੱਗਦਾ ਕਿ ਕੋਈ ਖੇਤ ਹੁੰਦੇ ਨੇ, ਲੇਕਿਨ ਇਹ ਖੇਤ ਨਹੀਂ, ਵੱਡੀ ਨਦੀ ਹੈਗੀ ਹੈ। ਔਰ ਵੱਡੀ ਨਦੀ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਹਰ ਲਾਸਟ ਐਂਡ ਤੱਕ ਜਿਹੜੀ ਹੈ ਉਹ ਇਸ ਵਕਤ ਇਸ ਹਰੀ ਬੂਟੀ ਦੇ ਵਿੱਚ ਨਜ਼ਰ ਆ ਰਹੀ ਹੈਗੀ ਹੈ। ਔਰ ਥਾਂ ਥਾਂ ਤੇ ਕੂੜਾ ਗੰਦ ਜਿਹੜਾ ਪਿਆ ਹੋਇਆ, ਆਲੇ ਦੁਆਲੇ ਜਿਹੜਾ ਉਹ ਗੰਦ ਪਿਆ ਹੋਇਆ। ਔਰ ਹਲੇ ਵੀ ਜਿਸ ਕਿਉਂਕਿ ਲੋਕਾਂ ਦੀ ਦੁਕਾਨਾਂ ਨੇ, ਲੋਕਾਂ ਦੇ ਘਰ ਨੇ ਬਿਲਕੁਲ ਇਸ ਵੱਡੀ ਨਦੀ ਦੇ ਨਾਲ, ਜਦੋਂ ਓਵਰਫਲੋ ਹੋ ਜਾਂਦੀ ਹੈ ਤੇ ਵੱਡੀ ਨਦੀ ਜਿਹੜੀ ਹੈ ਉਹ ਬਾਹਰ ਆ ਜਾਂਦੀ ਹੈਗੀ ਹੈ। ਤਾਂ ਇਹ ਹੀਰਾ ਬਾਗ ਵਾਲਾ ਪੁਲ ਹੈ, ਇਸ ਤੋਂ ਅੱਗੇ ਵੀ ਜਾਵਾਂਗੇ, ਇਸ ਤੋਂ ਅੱਗੇ ਵੀ ਦਿਖਾਵਾਂਗੇ। ਜਦੋਂ ਅੱਜ 2 ਸਾਲਾਂ ਦੇ ਵਿੱਚ ਇਹ ਸੜਕ ਨਹੀਂ ਬਣੀ ਤੇ ਇੱਕ ਵੱਡਾ ਸਵਾਲ ਹੈ ਕਿ ਪ੍ਰਸ਼ਾਸਨ ਇੰਨੇ ਸਮੇਂ ਤੋਂ ਲਾਪਰਵਾਹ ਕਿਉਂ ਹੈਗਾ, ਜਾਂ ਜੋ ਮੰਤਰੀ ਸਾਹਿਬਾਨ, MLA ਸਾਹਿਬਾਨ ਇੱਥੇ ਆ ਕੇ ਫੋਟੋਆਂ ਖਿਚਾਉਂਦੇ ਨੇ, ਇਹ ਇੱਕ ਸਿੱਧੇ ਤੌਰ ਦੇ ਉੱਪਰ ਹੁੰਦਾ, ਕਿਉਂਕਿ ਕਈ ਆਏ ਤੇ ਦਾਅਵਾ ਜ਼ਰੂਰ ਕੀਤਾ ਕਿ ਤੁਹਾਨੂੰ ਖੂਹ ਬਣਾ ਲੈਣਾ ਚਾਹੀਦਾ, ਤੁਹਾਨੂੰ ਇਹ ਕਰ ਲੈਣਾ ਚਾਹੀਦਾ, ਤੁਹਾਨੂੰ ਉਹ ਕਰ ਲੈਣਾ ਚਾਹੀਦਾ, ਲੇਕਿਨ ਜ਼ਿੰਮੇਵਾਰੀ ਤੁਹਾਡੀ ਬਣਦੀ ਹੈਗੀ ਹੈ। ਇਹ ਬੰਨ ਵੀ ਬਣੇ ਹੋਏ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਕਿਉਂਕਿ ਇਹ ਬੰਨ ਜਦੋਂ ਹੜ੍ਹ ਆਏ ਸੀਗੇ ਤਾਂ ਬਣਾਏ ਗਏ ਸੀ, ਕਿਉਂਕਿ ਉਹ ਵੀ ਪੁਲ ਗਿਰਨ ਦਾ ਡਰ ਸੀਗਾ। ਤਾਂ ਇਹ ਬੰਨ ਜਿਹੜੇ ਨੇ ਉਹ ਲੱਕੜ ਦੇ ਬਣੇ ਹੋਏ ਨਜ਼ਰ ਆ ਰਹੇ ਨੇ, ਦੋਨੋਂ ਪਾਸੇ ਬਣੇ ਹੋਏ ਨੇਗੇ, ਇਸ ਪਾਸੇ ਵੀ ਹੈਗੇ ਤਾਂ ਉਸ ਪਾਸੇ ਵੀ ਹੈਗੇ। ਕਿਉਂਕਿ ਇਹ ਪਹਿਲਾਂ ਜਦੋਂ ਪਟਿਆਲਾ ਹੁੰਦਾ ਸੀ ਤਾਂ ਪਟਿਆਲਾ ਪੁਰਾਣਾ, ਜਦੋਂ ਪਟਿਆਲੇ ਦਾ ਜ਼ਿਕਰ ਕਰੀਏ ਤਾਂ ਉਸ ਸਮੇਂ ਇੱਕ ਇਹ ਪੁਲ ਜਿਹੜਾ ਉਹ ਨਜ਼ਰ ਆਉਂਦਾ ਹੋਵੇਗਾ ਇਸ ਤਰੀਕੇ ਦਾ ਸੀਗਾ। ਉਸ ਤੋਂ ਬਾਅਦ ਇਸ ਪੁਲ ਨੂੰ ਵੱਡਾ ਕਰ ਦਿੱਤਾ ਸੀ, ਤਾਂ ਉਸ ਤੋਂ ਬਾਅਦ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਨੂੰ ਵੇਖਣ ਨੂੰ ਮਿਲੀਆਂ ਸੀਗੀਆਂ। ਲੇਕਿਨ ਹਾਲੇ ਵੀ ਪ੍ਰਸ਼ਾਸਨ ਤੈਨਾਤ ਨਹੀਂ ਜਾਂ ਸਤਰਕ ਨਹੀਂ, ਇਹ ਇੱਕ ਵੱਡੀ ਸਿੱਧੇ ਤੌਰ ਦੇ ਉੱਪਰ ਸਵਾਲ ਬਣਦਾ ਹੈਗਾ। ਔਰ ਗੰਦਗੀ ਤੁਹਾਨੂੰ ਥਾਂ ਥਾਂ ਤੇ ਨਜ਼ਰ ਆਉਂਦੀ ਹੈ। ਇਹ ਸਫ਼ਰ ਇੱਥੇ ਤੱਕ ਨਹੀਂ, ਅੱਗੇ ਤੱਕ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਅੱਗੇ ਦੇ ਹਾਲਾਤ ਨੇ, ਔਰ ਜਿਵੇਂ ਜਿਵੇਂ ਇਲਾਕਿਆਂ ਦੇ ਵਿੱਚੋਂ ਨਿਕਲਦੇ ਜਾਵਾਂਗੇ ਉਵੇਂ ਉਵੇਂ ਲੋਕਾਂ ਦੀ ਗੱਲ ਵੀ ਕਰਦੇ ਜਾਵਾਂਗੇ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈਗਾ ਇਸ ਪੂਰੀ ਚੀਜ਼ਾਂ ਨੂੰ ਲੈ ਕੇ।
ਤਾਂ ਇਸ ਵਕਤ ਅਸੀਂ ਸਨੌਰ ਰੋਡ ਵਾਲੇ ਪੁਲ ਤੱਕ ਪਹੁੰਚ ਚੁੱਕੇ ਹਾਂ, ਜਿੱਥੇ ਦੀ ਤਸਵੀਰ ਤੁਹਾਨੂੰ ਦੇਖ ਰਹੇ ਹੋ ਕਿ ਇੱਥੇ ਵੀ ਵੱਡੇ ਪੱਧਰ ਦੇ ਉੱਪਰ ਬੂਟੀ ਨਜ਼ਰ ਆ ਰਹੀ ਹੈ। ਹੋਰ ਇੱਕ ਸਵਾਲ ਪ੍ਰਸ਼ਾਸਨ ਤੇ ਖੜਾ ਹੋ ਰਿਹਾ ਹੈ, ਸਰਕਾਰ ਤੇ ਖੜਾ ਹੋ ਰਿਹਾ ਹੈ ਕਿ ਇਹ ਕਿਹਾ ਜਾਂਦਾ ਹੈ ਕਿ ਨਹਿਰ ਤੇ ਕੋਈ ਵੀ ਕੰਢੇ ਘਰ ਨਹੀਂ ਬਣ ਸਕਦੇ, ਜੇਕਰ ਪੁਰਾਣੇ ਬਣੇ ਹੋਏ ਨੇ ਤਾਂ ਉਸ ਦੀ ਜਾਂਚ ਹੋਏਗੀ, ਇਹ ਸਿੱਧੇ ਤੌਰ ਦੇ ਉੱਪਰ ਕਿਹਾ ਜਾਂਦਾ ਹੈ। ਲੇਕਿਨ ਜਿਹੜੀਆਂ ਨਵੀਆਂ ਉਸਾਰੀਆਂ ਲਗਾਤਾਰ ਚੱਲ ਰਹੀਆਂ ਨੇ, ਉਸ ਤੇ ਵੀ ਇੱਕ ਸਵਾਲ ਉੱਠਦਾ ਹੈਗਾ ਕਿ ਉਸ ਵੱਲ ਪ੍ਰਸ਼ਾਸਨ ਦਾ ਕਿਉਂ ਧਿਆਨ ਨਹੀਂ, ਕਿਉਂਕਿ ਜਦੋਂ ਇਹ ਨਦੀ ਦੇ ਵਿੱਚ ਫਲੱਡ ਆਉਂਦਾ ਹੈ ਜਾਂ ਫਲੱਡ ਆ ਸਕਦਾ ਹੈ, ਤਾਂ ਉਸ ਦੇ ਨਾਲ ਨਾਲ ਤੁਹਾਨੂੰ ਜਿਹੜਾ ਆਲੇ ਦੁਆਲੇ ਦਾ ਜਿਹੜਾ ਏਰੀਆ ਉਹਨੂੰ ਸੇਫ ਕਰਨਾ ਹੁੰਦਾ। ਇਹ ਸਨੌਰ ਰੋਡ ਵਾਲਾ ਪੁਲ ਹੈ, ਇਹ ਸਨੌਰ ਰੋਡ ਨੂੰ ਵੀ ਚਲਾ ਜਾਂਦਾ ਹੈ, ਇਹ ਦੇਵੀਗੜ੍ਹ ਨੂੰ ਚਲਾ ਜਾਂਦਾ, ਅੱਗੇ ਚੀਕੇ ਨੂੰ ਹਰਿਆਣਾ ਨਿਕਲ ਜਾਂਦਾ ਹੈਗਾ। ਜਦੋਂ ਵੀ ਨਦੀ ਓਵਰਫਲੋ ਹੁੰਦੀ ਹੈਗੀ ਹੈ ਤਾਂ ਇਹ ਸਨੌਰ ਹਲਕੇ ਨੂੰ, ਦੇਵੀਗੜ੍ਹ ਦੇ ਕਈ ਇਲਾਕਿਆਂ ਦੇ ਵਿੱਚ, ਹੋਰ ਕਈ ਬਲਵੇੜੇ ਵਾਲੇ ਵਰਗੇ ਪਿੰਡਾਂ ਦੇ ਵਿੱਚ ਜਿਹੜਾ ਇਹ ਜਾ ਕੇ ਪਾਣੀ ਜਿਹੜਾ ਉਹ ਇੱਕ ਵੱਡਾ ਜਿਹੜਾ ਨੁਕਸਾਨ ਕਰਦਾ ਹੈਗਾ ਔਰ ਉਸ ਤੋਂ ਬਾਅਦ ਇਹ ਸਿੱਧਾ ਜਿਹੜਾ ਪਟਿਆਲਾ ਸ਼ਹਿਰ ਤੋਂ ਬਾਹਰ ਦੇ ਰਸਤੇ ਦੇ ਵਿੱਚ ਇਹ ਪਾਣੀ ਨਿਕਲ ਜਾਂਦਾ ਹੈਗਾ। ਲੇਕਿਨ ਇਸ ਵਕਤ ਧੜਾ ਧੜ ਉਸਾਰੀਆਂ ਜਾਰੀ ਨੇ, ਲੇਕਿਨ ਪ੍ਰਸ਼ਾਸਨ ਦਾ ਉਸ ਵਕਤ ਉਸ ਪਾਸੇ ਕੋਈ ਧਿਆਨ ਨਹੀਂ। ਦੂਸਰੇ ਪਾਸੇ ਬੂਟੀਆਂ ਤੇ ਤੁਹਾਨੂੰ ਥਾਂ ਥਾਂ ਤੇ ਜਿਹੜੀ ਉਹ ਵੇਖਣ ਨੂੰ ਮਿਲ ਰਹੀਆਂ ਨਦੀ ਦੇ ਕਿਨਾਰੇ, ਤਾਂ ਇਸ ਦੇਵੀਗੜ੍ਹ ਵਾਲੇ ਪੁਲ ਤੇ ਵੀ, ਕਿਉਂਕਿ ਪਟਿਆਲੇ ਦੇ ਹਰ ਇੱਕ ਇਲਾਕੇ ਦਾ ਤੁਹਾਨੂੰ ਹਾਲ ਦਿਖਾ ਰਹੇ ਹੈਗੇ ਆ ਕਿ ਕਿਵੇਂ ਦੇ ਹਾਲਾਤ ਇਸ ਵਕਤ ਬਣੇ ਹੋਏ ਨੇਗੇ। ਤਾਂ ਕੋਈ ਤਿਆਰੀ ਪ੍ਰਸ਼ਾਸਨ ਦੀ ਹੜ੍ਹ ਨੂੰ ਲੈ ਕੇ, ਸੇਫਟੀ ਨੂੰ ਲੈ ਕੇ ਗਰਾਊਂਡ ਜ਼ੀਰੋ ਦੇ ਉੱਪਰ ਨਹੀਂ ਨਜ਼ਰ ਆ ਰਹੀ। ਤਾਂ ਇਹ ਸਨੌਰ ਦੀ ਸੜਕ ਦਾ ਜਿਹੜਾ ਤੁਹਾਨੂੰ ਹਾਲ ਦਿਖਾ ਰਹੇ ਹਾਂ, ਉਹ ਐਂਡਲਾ ਪੁਆਇੰਟ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿੱਥੋਂ ਪਾਣੀ ਬਾਹਰ ਨੂੰ ਨਿਕਲ ਜਾਂਦਾ, ਯਾਨੀ ਕਿ ਪਟਿਆਲੇ ਤੋਂ ਬਾਹਰ ਨੂੰ ਨਿਕਲ ਜਾਂਦਾ ਹੈਗਾ, ਉਹ ਵੀ ਇਲਾਕਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਲੇਕਿਨ ਹਾਲੇ ਤੱਕ ਅਸੀਂ ਜਿਹੜਾ ਦੇਵੀਗੜ੍ਹ ਸਨੌਰ ਰੋਡ ਦੇ ਉੱਪਰ ਪਹੁੰਚ ਚੁੱਕੇ ਹਾਂ ਔਰ ਉਸ ਤੋਂ ਅੱਗੇ ਵੀ ਜਾਣ ਦੀ ਕੋਸ਼ਿਸ਼ ਕਰਦੇ। ਬਾਈ ਜੀ, ਮੌਨਸੂਨ ਇਸ ਵਾਰ ਐਡਵਾਂਸ ਹੈ, ਕੀ ਮਹਿਸੂਸ ਕਰਦੇ ਹੋ?
ਇਸ ਆਪਣਾ ਸਾਡੇ ਨਾਲ ਛੋਟੀ ਨਦੀ ਬੜੀ ਨਦੀ ਪੈਂਦੀ ਹੈ ਜੀ। ਵੀ 2 ਸਾਲ ਪਹਿਲਾਂ ਵੀ ਇਸ ਜਗ੍ਹਾ 'ਤੇ ਪਹਿਲਾਂ ਪਿੱਛੋਂ ਪਾਣੀ ਬਰਸਾਤਾਂ ਕਰਕੇ ਪਾਣੀ ਆਉਣ ਕਰਕੇ ਉਰੇ ਬਹੁਤ ਬੁਰਾ ਹਾਲ ਸੀਗਾ। ਆਪਣਾ ਤੇਜਵਾ ਕਲੋਨੀ, ਮਾਰਗ ਕਲੋਨੀ, ਉੱਧਰ ਆਪਣਾ ਜਗਦੀਸ਼ ਕਲੋਨੀ, ਸਾਰੀ ਜਗ੍ਹਾ ਬਹੁਤ ਪਾਣੀ ਆ ਗਿਆ ਸੀਗਾ। ਇਸ ਵਾਰ ਸਫਾਈ ਨਾ ਹੋਣ ਕਰਕੇ ਦੁਬਾਰਾ ਫਿਰ ਮਾਨਸੂਨ ਐਡਵਾਂਸ ਨੇ ਕਿ ਦੁਬਾਰਾ ਫਿਰ ਕੋਈ ਦਿੱਕਤ ਆ ਸਕਦੀ ਹੈ। ਇਸ ਤੋਂ ਪਹਿਲਾਂ ਸਰਕਾਰ ਨੂੰ ਤੁਹਾਨੂੰ ਆਪਣਾ ਚੁਸਤ ਹੋ ਕੇ ਸਫਾਈ ਕਰਾਉਣੀ ਚਾਹੀਦੀ ਹੈ ਕਿ ਦੁਬਾਰਾ ਬਾੜ੍ਹ ਦਾ ਹਾਲਾਤ ਨਾ ਬਣਨ।
ਡਰ ਲੱਗਦਾ ਹੈ ਜਦੋਂ?
ਡਰ ਲੱਗਦਾ ਹੀ, 2 ਸਾਲ ਪਹਿਲਾਂ ਬਹੁਤ ਬੁਰਾ ਹਾਲ ਸੀ ਜੀ। ਇਹ ਸਾਰੀ ਹੀ ਬੈਲਟ ਇੱਧਰ ਸਾਰੀ ਡੁੱਬੀ ਪਈ ਸੀ ਪਾਣੀ ਨਾਲ।
ਹਾਂ, ਹੁਣ ਚਾਲੂ ਗਿਆ
ਕਿ ਸਫਾਈ ਇਸ ਵਾਰੀ ਫਿਰ ਨਹੀਂ ਹੈ ਕਿ ਜਿਹੜੀ ਜਿਹੜੀ ਨਦੀ 'ਚ ਬੂਟੀ ਆਈ ਵੀ ਹੈ, ਬੂਟੀ ਸਾਫ਼ ਸਫਾਈ ਹੋਏਗੀ ਤਾਂ ਹੀ ਦੁਬਾਰਾ ਇਸ ਲਈ ਫਰਕ ਪਏਗਾ।
ਸਮੇਂ ਜਾ ਸਕਦਾ ਪਹਿਲਾਂ, ਹੁਣ ਸਮਾਂ ਲੱਗਦਾ ਹੈ ਕਿ ਬੱਚਿਆ
ਇਹ ਮਾਨਸੂਨ ਸ਼ੁਰੂ ਹੋ ਗਿਆ ਜੀ, ਮਾਨਸੂਨ ਐਡਵਾਂਸ ਹੈ ਜੀ, 10 ਦਿਨ ਪਹਿਲਾਂ ਐਡਵਾਂਸ ਚੱਲ ਰਿਹਾ ਹੈ ਤੇ ਐਡਵਾਂਸ ਕਰਕੇ ਸਫਾਈ ਹੁਣ ਕਰਨਗੇ ਕਿ ਬਹੁਤ ਪਹਿਲੀ ਗੱਲ ਬਹੁਤ ਲੇਟ ਨੇ। ਜੇ ਹੁਣ ਸਫਾਈ ਸ਼ੁਰੂ ਕਰਨਗੇ ਤਾਂ ਜਾ ਕੇ ਥੋੜ੍ਹਾ ਬਹੁਤਾ ਸਾਂਭਿਆ ਜਾਏਗਾ। ਜੇ ਬਰਸਾਤਾਂ ਜ਼ਿਆਦਾ ਪੈ ਗਈਆਂ ਤਾਂ ਇਸ ਜਗ੍ਹਾ ਦਾ ਬਹੁਤ ਬੁਰਾ ਹਾਲ ਹੋਣਾ।
ਅਸੀਂ 3 ਸਾਲ ਪਹਿਲਾਂ ਹੀ ਨਾ ਸਨੀ ਇਨਕਲੇਵ ਮਕਾਨ ਬਣਾਇਆ ਸੀ ਆਪਣਾ, ਅਤੇ ਪਰੰਤੂ ਜਦੋਂ ਉਹ ਹਾਲ ਦੇਖਿਆ ਸੀ ਬਾੜ੍ਹ ਦਾ, ਇੰਨਾ ਬੁਰਾ ਹਾਲ ਹੋਇਆ ਸਾਡਾ ਵੀ ਮਤਲਬ ਸਾਡਾ ਉਸ ਇਲਾਕੇ 'ਚ ਮਨ ਹੀ ਟੁੱਟ ਗਿਆ। ਹੁਣ ਸਰਕਾਰ ਦੀਆਂ ਨਲਾਇਕੀਆਂ ਨੂੰ ਦੇਖਦੇ ਹੋਏ ਮੈਂ ਇਸ ਸਨੌਰੀ ਅੱਡਾ ਬੈਲਟ ਜਿਹੜਾ ਉੱਚਾ ਏਰੀਆ ਕਿਰਾਏ 'ਤੇ ਮਕਾਨ ਦੇਖ ਰਿਹਾ। ਇਹ ਕਿਉਂ ਦੇਖ ਰਿਹਾ? ਸਰਕਾਰ ਦੀ ਨਲਾਇਕੀਆਂ ਕਾਰਨ। ਮੈਨੂੰ ਲੱਗਦਾ ਇਸ ਵਾਰ ਜੋ ਮੌਨਸੂਨ ਦਾ ਸਮੀਕਰਨ ਬਣ ਰਿਹਾ ਹੈ, ਬਹੁਤ ਭਿਅੰਕਰ ਬਾੜ੍ਹ ਆਉਣੀ ਹੈ ਅਤੇ ਮੈਂ ਸਭੀ ਲੋਕਾਂ ਨੂੰ ਅਪੀਲ ਕਰਦਾ ਕਿ ਸੁਰੱਖਿਅਤ ਥਾਵਾਂ ਦੇਖ ਲੈਣ, ਸਰਕਾਰ ਦੇ ਭਰੋਸੇ 'ਤੇ ਨਾ ਰਹਿਣ।
ਕਿਉਂ ਇਹ ਕਿਉਂ ਦੇਖਦੇ ਹੋ? ਕਿਉਂਕਿ ਸਾਫ ਸਫਾਈ ਨਹੀਂ ਜਿਸ ਕਰਕੇ
ਬਿਲਕੁਲ ਜੀ ਬਿਲਕੁਲ, ਨਦੀਆਂ ਦਾ ਹਾਲ ਦੇਖ ਲਓ, ਉੱਦਾਂ ਹੀ ਮਤਲਬ ਜਾਮ ਪਿਆ ਸਾਰਾ ਲੱਗਿਆ, ਸੀਵਰੇਜ ਸਾਫ਼ ਨਹੀਂ ਹੈਗੇ, ਨਦੀਆਂ ਦੇ ਵਿੱਚ ਗੰਦ ਪਿਆ, ਕੰਮ ਰੂਟੀਨ ਨਾਲ ਚੱਲ ਨਹੀਂ ਰਿਹਾ, ਜਗ੍ਹਾ ਜਗ੍ਹਾ ਆਪਣਾ ਕਰੈਕਿੰਗ ਆਈ ਹੋਈਆਂ ਅਤੇ ਇਸ ਵਾਰ ਤਾਂ ਮਤਲਬ ਖਤਰਾ ਬਹੁਤ ਜ਼ਿਆਦਾ ਲੱਗ ਰਿਹਾ ਸਾਨੂੰ।
ਮੌਨਸੂਨ ਐਡਵਾਂਸ ਨੇ ਲੋਕਾਂ ਦੇ ਵਿੱਚ ਡਰ ਫੈਲਾਇਆ ਜੀ।
ਬਿਲਕੁਲ, ਤਾਂ ਹੀ ਮੈਂ ਮਕਾਨ ਕਿਰਾਏ 'ਤੇ ਦੇਖ ਰਿਹਾ ਜੀ, ਤਾਂ ਹੀ ਆਪਣੇ ਬੱਚਿਆਂ ਨੂੰ ਜਾਨ ਮਾਲ ਦੀ ਮਤਲਬ ਆਪਣੀ ਸਮਝਦਾ ਹੋਇਆ ਮੈਂ ਤਾਂ ਹੀ ਮਕਾਨ ਸ਼ਿਫਟ ਕਰ ਰਿਹਾ ਜੀ ਇੱਧਰ ਕਿਰਾਏ 'ਤੇ।
ਲੱਗਦਾ 2 ਸਾਲ ਸੀਗੇ ਸਰਕਾਰ ਕੋਲ ਜਾਂ ਪ੍ਰਸ਼ਾਸਨ ਕੋਲ ਤੇ ਸਾਂਭਿਆ ਜਾ ਸਕਦਾ ਸੀ, ਸਾਫ਼ ਹੋ ਸਕਦਾ।
ਦੇਖੋ ਜੀ, ਗੱਲਾਂ ਕਰਨ ਨੂੰ ਤਾਂ ਇਹ ਚੁਟਕੀਆਂ 'ਚ ਜਿਵੇਂ ਕਹਿੰਦੇ 5 ਮਿੰਟ 'ਚ MSP ਦੇ ਦਾਂਗੇ, 5 ਮਿੰਟ ਦੇ ਵਿੱਚ ਇਹ ਕੰਮ ਕਰ ਦਾਂਗੇ। 3 ਸਾਲ ਹੋ ਗਏ ਜੀ, 3 ਸਾਲ ਦਾ ਬਹੁਤ ਲੰਬਾ ਸਮਾਂ ਹੁੰਦਾ ਵੀਰ ਜੀ, ਬਹੁਤ ਕਾਇਆ ਕਲਪ ਬਦਲੀ ਜਾ ਸਕਦੀ ਆ, ਪਰ ਸਿਰਫ ਇਹ ਗੱਲਾਂ ਹੈ ਤਾਂ ਗੱਲਾਂ ਹੀ ਰਹਿਣਗੀਆਂ ਅਤੇ ਗੱਲਾਂ ਹੀ ਰਹਿਣਗੀਆਂ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਹੋਇਆ ਸੀ ਜੀ। ਅੱਜ ਵੀ ਸਾਨੂੰ ਜਦੋਂ ਬੱਦਲ ਆਉਂਦਾ ਜੀ, ਸਾਨੂੰ ਉਹੀ ਚੀਜ਼ ਦਾ ਡਰ ਸਤਾਉਂਦਾ ਵੀ ਕਿਤੇ ਫੇਰ ਨਾ ਹੜ੍ਹ ਆ ਜਾਣ।
ਅੱਜ ਜਦੋਂ ਨਦੀ ਵੇਖਦੇ ਹੋ, ਸਾਫ਼ ਸਫਾਈ ਨਹੀਂ ਹੈਗੀ, ਡਰ ਮਹਿਸੂਸ ਹੁੰਦਾ?
ਡਰ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਜੀ। ਅੱਜ ਵੀ ਪ੍ਰਸ਼ਾਸਨ ਨੂੰ ਇਹ ਹੋਣਾ ਚਾਹੀਦਾ ਵੀ ਸਾਫ਼ ਸਫਾਈਆ ਹੋਣਾ ਜ਼ਰੂਰੀ ਹੈ ਜੀ, ਕਿਉਂ ਹੁਣ ਬਰਸਾਤਾਂ ਦਾ ਟਾਈਮ ਆ ਗਿਆ ਵੀ ਪਿਛਲੇ ਵਾਲਾ ਕੰਮ ਫੇਰ ਨਾ ਦੁਬਾਰੇ ਹੋ ਜੇ ਜੀ।
ਹਾਂ, ਜਦੋਂ ਮੌਨਸੂਨ ਐਡਵਾਂਸ ਹੋਵੇ ਤੇ ਲੱਗਦਾ ਕਿ ਥੋੜੀ ਕਮੀ ਰਹਿ ਗਈ ਹੈਗੀ ਹੈ ਸਾਫ਼ ਸਫਾਈ ਨਾ ਹੋ।
ਨਹੀਂ, ਬਹੁਤ ਕਮੀ ਹੈ ਜੀ ਇਸ ਟਾਈਮ ਤਾਂ, ਸਾਫ਼ ਸਫਾਈਆ ਹੋਣਾ ਜ਼ਰੂਰੀ ਹੈ ਜੀ।
ਭਾਈ, ਜਦੋਂ ਪਿਛਲੀ ਵਾਰ ਹੜ੍ਹ ਆਏ ਸੀਗੇ, ਤੁਹਾਡਾ ਨੁਕਸਾਨ ਹੋਇਆ ਸੀਗਾ?
ਹਾਂਜੀ, ਬਹੁਤ ਨੁਕਸਾਨ ਹੋਇਆ ਜੀ, ਸਾਡਾ ਆਫਿਸ ਦਾ ਨੁਕਸਾਨ ਹੋਇਆ ਬੜੀ ਨਦੀ ਕਰਕੇ। ਉਹਨਾਂ ਸੇਫਟੀ ਹੋਣੀ ਚਾਹੀਦੀ ਹੈ ਕਿ ਬੜੀ ਨਦੀ ਨੂੰ ਪੂਰਾ ਕਵਰ ਕੀਤਾ ਜਾਵੇ ਤਾਂ ਕਿ ਸਾਡੇ ਉੱਥੇ ਇਲਾਕੇ 'ਚ ਪਾਣੀ ਨਾ ਆਵੇ।
ਘਰਾਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਭਰ ਗਿਆ?
ਘਰਾਂ 'ਚ ਘੱਟੋ 6-6 7-7 ਫੁੱਟ ਦਾ ਪਾਣੀ ਭਰ ਗਿਆ ਸੀਗਾ ਵੀਰ ਜੀ। ਸਾਰਾ ਫਰਨੀਚਰ ਕੰਮ ਖਰਾਬ ਹੋ ਗਿਆ ਜੀ, ਸਾਰਾ ਘਰ ਬਾਰ ਸਾਰਾ ਕੁਝ ਖਰਾਬ ਹੋ ਗਿਆ ਜੀ।
ਕਿਹੜੇ ਏਰੀਏ ਦੇ ਰਹਿਣ ਵਾਲੇ ਹੋ?
ਗੋਪਾਲ ਕਲੋਨੀ ਦੇ ਵਿੱਚ ਰਹਿਣ ਵਾਲੇ ਹਾਂ ਜੀ।
ਗੋਪਾਲ ਕਲੋਨੀ ਪੂਰੀ ਵਾਰ ਡੁੱਬ ਗਈ ਸੀ ਉਸ ਟਾਈਮ।
ਹਾਂਜੀ, ਪੂਰੀ ਡੁੱਬ ਗਈ ਸੀਗੀ ਕਲੋਨੀ ਸਾਰੀ ਜੀ। ਬਹੁਤ ਨੁਕਸਾਨ ਹੋਇਆ ਸਾਡਾ, ਸਾਰੇ ਫਰਨੀਚਰ ਖਰਾਬ ਹੋ ਗਿਆ, ਇਲੈਕਟ੍ਰੋਨਿਕ।
ਅੱਜ ਕਿਵੇਂ ਲੱਗਦਾ ਜਦੋਂ ਨਦੀ ਸਾਫ਼ ਨਹੀਂ ਹੈ ਤਾਂ ਉਸ ਨਾਲ ਡਰ ਲੱਗਦਾ ਮਹਿਸੂਸ?
ਅੱਜ ਵੀ ਡਰ ਲੱਗਦਾ ਵੀਰ ਜੀ ਉੱਥੇ ਰਹਿਣ ਵੇਲੇ ਕਿ ਹੁਣ ਪਾਣੀ ਦੁਬਾਰਾ ਵੀ ਆ ਸਕਦਾ ਕਦੇ ਵੀ।
ਕਦੀ ਪ੍ਰਸ਼ਾਸਨ ਆਇਆ ਉੱਥੇ ਸਾਫ਼ ਸਫਾਈ ਲਈ?
ਕੋਈ ਪ੍ਰਸ਼ਾਸਨ ਨਹੀਂ ਆਇਆ ਜੀ। ਬੇਨਤੀ ਹੈ ਕਿ ਸਰਕਾਰ ਨੂੰ ਕਿ ਉੱਥੇ ਕੁਛ ਨਾ ਕੁਛ ਕੰਮ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਇਹ ਕੰਮ ਨਾ ਹੋਵੇ ਜੀ।
ਭਾਜੀ, ਇਹ ਕਿਵੇਂ ਲੱਗ ਰਿਹਾ ਹੈਗਾ ਕਿ ਹੁਣ ਹੜ੍ਹ ਆਉਣ ਦੀ ਜਿਸ ਤਰੀਕੇ ਨਾਲ ਕੋਈ ਆਸ ਲੱਗਦੀ? ਕਿਉਂਕਿ ਜਦੋਂ ਬੂਟੀਆਂ
ਪੂਰੀ ਆਸ ਹੈ ਜੀ, ਪੂਰੀ ਆਸ ਹੈ। ਜਿਸ ਤਰ੍ਹਾਂ ਕਿ ਗਰਮੀ ਪੈ ਰਹੀ ਹੈ, ਪਿੱਛੇ ਤੋਂ ਪਾਣੀ ਪੂਰਾ ਆਉਣਾ, ਬਰਸਾਤਾਂ ਪੂਰੀਆਂ ਪੈਣੀਆਂ ਹੈਗੀਆਂ।
ਪਿਛਲੀ ਵਾਰ ਜਦੋਂ ਹੜ੍ਹ ਆਏ ਸੀਗੇ, ਕਿੰਨਾ ਨੁਕਸਾਨ ਹੋਇਆ ਸੀ ਤੁਹਾਡੇ ਘਰਾਂ ਦਾ?
ਪੂਰਾ ਨੁਕਸਾਨ ਹੋਇਆ ਸੀ ਇੱਥੇ 2 ਸਾਲ ਪਹਿਲਾਂ ਜੀ।
ਕੀ ਕੀ ਨੁਕਸਾਨ ਹੋ ਗਿਆ ਸੀ?
ਮਤਲਬ ਕਿ ਪਾਣੀ ਘਰ ਦਾ ਜਿਹੜਾ ਨੁਕਸਾਨ ਹੁੰਦਾ ਹੈ, ਪਾਣੀ ਆ ਜਾਂਦਾ, ਬੈੱਡ ਬੁੱਡ ਖਰਾਬ, ਮਤਲਬ ਕਿ ਹੋਰ ਲੱਲਾ ਪੱਬਾ ਜਿਹੜਾ ਵੀ ਹੁੰਦਾ ਘਰ ਦਾ ਸਮਾਨ ਹੈ।
ਅੱਜ ਜਦੋਂ ਨਦੀ ਦੇ ਹਾਲਾਤ ਦੇਖਦੇ ਹੋ, ਕਿਵੇਂ ਲੱਗਦਾ ਜੀ?
ਅੱਜ ਦੇ ਹਾਲਾਤ ਵੀ ਮਾੜੀ ਮਾੜੀ ਹੈ ਜੀ, ਨਾ ਸਫਾਈ ਹੋਈ ਹੈਗੀ ਹੈ ਤਾਂ ਪਾਣੀ ਨਿਕਲਦਾ ਨਹੀਂ ਹੈ ਜੀ।
ਲੱਗਦਾ ਹੈ ਲੋਕਾਂ ਨੂੰ ਆਉਣਾ ਚਾਹੀਦਾ, ਉਹ ਪ੍ਰਸ਼ਾਸਨ ਨੂੰ ਆਉਣਾ ਚਾਹੀਦਾ ਸਾਫ਼?
ਪ੍ਰਸ਼ਾਸਨ ਨੂੰ ਆਉਣਾ ਚਾਹੀਦਾ, ਸਫਾਈ ਕਰਨੀ ਚਾਹੀਦੀ ਹੈਗੀ ਉੱਥੇ ਜੀ।
ਡਰ ਮਹਿਸੂਸ ਹੁੰਦਾ?
ਪੂਰਾ ਡਰ ਮਹਿਸੂਸ ਹੈ ਜੀ, ਜੋ ਪੋਜੀਸ਼ਨ ਲੱਗ ਰਹੀ ਹੈ ਜੀ, ਬਰਸਾਤਾਂ ਕੇ ਦਿਨ ਆਉਣ ਵਾਲੇ ਹੈ ਜੀ, ਪੂਰੀ ਸਫਾਈ ਹੋਏਗੀ ਤਾਂ ਹੀ ਜਾ ਕੇ ਮੇਨਟੇਨ ਹੋਏਗਾ ਸਾਰਾ।
ਭਾਈ ਜੀ, ਕਿਵੇਂ ਵੇਖ ਰਹੇ ਹੋ, ਵੱਡੀ ਨਦੀ ਦੇ ਵਿੱਚ ਵੱਡੀ ਬੂਟੀਆਂ ਨੇ, ਡਰ ਲੱਗਦਾ ਹੈ ਕਿਉਂਕਿ ਪਾਣੀ ਬਾਹਰ ਨਾ ਆ ਜਾਏ?
ਬਿਲਕੁਲ ਡਰ ਲੱਗਦਾ ਜੀ, ਅਸੀਂ ਨਦੀ ਦੇ ਨਾਲ ਹੀ ਬੈਠੇ ਹਾਂ ਤੇ ਕਿ ਹਰ ਸਾਲ ਜਦੋਂ ਕੋਈ ਮੀਂਹ ਦਾ ਮੌਸਮ ਹੁੰਦਾ, ਨਦੀਆਂ ਪੂਰੇ ਉਫਾਨ 'ਤੇ ਹੁੰਦੀਆਂ ਨੇ, ਉਦੋਂ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਉਦੋਂ ਭੱਜੇ ਫਿਰਦੇ ਨੇ। ਪਰ ਚਾਹੀਦਾ ਕਿ ਸਮੇਂ ਤੋਂ ਪਹਿਲਾਂ ਅਗਰ ਇਹਦੀ ਸਫਾਈ ਹੋ ਜਾਵੇ ਤਾਂ ਬੜੀ ਉਹ ਸਮੂਥਲੀ ਨਦੀਆਂ ਭਾਵੇਂ ਭਰ ਵੀ ਜਾਣ, ਉਹ ਲੰਘੀ ਜਾਣਗੀਆਂ। ਇਸ ਕਰਕੇ ਬੇਨਤੀ ਪਟਿਆਲਾ ਪ੍ਰਸ਼ਾਸਨ ਨੂੰ ਕਿ ਤੁਸੀਂ ਸਮੇਂ ਤੋਂ ਪਹਿਲਾਂ ਜਾਗੋ, ਜਿਹੜੀ ਨਦੀਆਂ 'ਚ ਆਪ ਇੰਨਾ ਬੁੱਟੀ ਖੜੀ ਆ ਤੇ ਇਹਨਾਂ 'ਚ ਇੰਨਾ ਕੁ ਗੰਦ ਆ, ਉਹਨੂੰ ਕੋਈ ਸਫਾਈ ਕਰਾ ਦੋਗੇ ਤਾਂ ਲੋਕਾਂ ਦਾ ਇੱਕ ਜਿਹੜਾ ਡਰ ਦਾ ਮਾਹੌਲ ਆ, ਉਹ ਨਿਕਲ ਜਾਊਗਾ।
ਪਿਛਲੀ ਵਾਰ ਜਦੋਂ ਹੜ੍ਹ ਆਈ ਸੀ, ਕਿੰਨਾ ਕੁ ਨੁਕਸਾਨ ਹੋਇਆ ਸੀਗਾ ਤੁਹਾਡੇ ਆਲੇ ਦੁਆਲੇ ਵਾਲੇ?
ਦੇਖੋ, ਹੜ੍ਹਾਂ 'ਚ ਅਸੀਂ ਲੋਕਾਂ ਦੀ ਖੁਦ ਜਾ ਕੇ ਸੇਵਾ ਵੀ ਕੀਤੀ ਹੈ ਤੇ ਬਹੁਤ ਨੁਕਸਾਨ ਲੋਕਾਂ ਦਾ ਹੋਇਆ। ਲੋਕਾਂ ਜਿਹੜਾ ਇੱਕ ਲਾ ਲਓ ਵੀ ਹੁਣ ਉਹਨਾਂ ਜਿਹੜੀ ਘਰ ਦੀ ਮਸ਼ੀਨਰੀ ਸੀ, ਭਾਵੇਂ ਫਰਿੱਜ ਸੀ, ਕੂਲਰ ਸੀ, ਏਸੀ ਸੀ ਜਾਂ ਉਹਨਾਂ ਦਾ ਫਰਨੀਚਰ ਸੀ, ਉਹ ਬਿਲਕੁਲ ਡੈਮੇਜ ਹੋ ਗਿਆ ਸੀ। ਕਈ ਲੋਕ ਜਿਹੜੇ ਅੱਜ ਤੱਕ ਉਹਦਾ ਨੁਕਸਾਨ ਹੁਣ ਤੱਕ ਉਹਦੀ ਭਰਪਾਈ ਨਹੀਂ ਹੋ ਪਾਈ ਹੈਗੀ।
ਲੱਗਦਾ ਕਿ ਜਿਹੜੇ ਨਹਿਰ ਪੈਰ ਦੇ ਆਲੇ ਦੁਆਲੇ ਦੇ ਘਰ ਨੇ ਜਾਂ ਉਹਨਾਂ ਦਾ ਡਰ ਮਹਿਸੂਸ ਕਰਦੇ ਹੋਣੇ ਇਸ ਵਕਤ?
ਬਿਲਕੁਲ ਡਰ ਹੈਗਾ ਜੀ। ਡਰ ਆਪਾਂ ਕਹਾਂਗੇ ਵੀ ਇਕੱਲੇ ਸਰ ਆਲੇ ਦੁਆਲੇ ਨੂੰ, ਅੱਧੇ ਸ਼ਹਿਰ ਨੂੰ ਡਰ ਹੁੰਦਾ, ਕਿਉਂਕਿ ਜਦੋਂ ਯਾਦ ਹੋ ਜਦੋਂ ਪਹਿਲਾਂ ਹੜ੍ਹ ਆਇਆ ਤਾਂ ਕਿਲ੍ਹਾ ਚੌਂਕ ਤੱਕ ਵੀ ਪਾਣੀ ਪਹੁੰਚ ਗਿਆ ਸੀ। ਉਦੋਂ ਮੇਰੀ ਉਮਰ 8 ਸਾਲ ਹੁੰਦੀ ਸੀ। ਤਾਂ ਜਿਹੜਾ ਨਦੀ ਦਾ ਜਿਹੜੀ ਮਾਰ ਹੈ, ਉਹ ਆਪਾਂ ਕਿੱਲੇ ਆਲੇ ਦੁਆਲੇ ਨੂੰ ਨਹੀਂ, ਉਹਦੀ ਮਾਰ ਅੱਧੇ ਸ਼ਹਿਰ ਨੂੰ ਪੈਂਦੀ ਘੱਟੋ ਘੱਟ ਵੀ।
ਅਸੀਂ ਹੁਣ ਪਟਿਆਲਾ ਦੇ ਉਸ ਇਲਾਕੇ ਦੇ ਵਿੱਚ ਪਹੁੰਚ ਚੁੱਕੇ ਹਾਂ ਜਿਸ ਨਦੀ ਦਾ ਰੁੱਖ ਬਦਲ ਜਾਂਦਾ ਹੈ, ਯਾਨੀ ਕਿ ਨਦੀ ਅੱਗੋਂ ਆ ਕੇ ਸੁੰਗੜ ਜਾਂਦੀ ਹੈ, ਛੋਟੀ ਹੋ ਜਾਂਦੀ ਹੈ। ਉਸ ਥਾਂ ਦੇ ਉੱਪਰ ਮੌਜੂਦ ਹਾਂ। ਤਾਂ ਵੱਡੀ ਨਦੀ ਜਦੋਂ ਤੁਰਦੀ ਹੈ, ਜਦੋਂ ਪਟਿਆਲਾ ਸ਼ਹਿਰ ਦੇ ਵਿੱਚ ਐਂਟਰ ਕਰਦੀ ਹੈ, ਪਟਿਆਲਾ ਤੋਂ ਬਾਹਰਲੇ ਇਲਾਕਿਆਂ ਦੇ ਵਿੱਚੋਂ ਐਂਟਰ ਕਰਦੀ ਹੈ, ਤਾਂ ਬੜੀ ਉਹਦਾ ਜਿਹੜਾ ਸਾਈਜ਼ ਆ ਉਹ ਜਿਹੜਾ ਚੌੜਾ ਹੁੰਦਾ। ਲੇਕਿਨ ਇਸ ਥਾਂ ਦੇ ਉੱਪਰ ਆ ਕੇ, ਜੋ ਕਿ ਇਸ ਵਕਤ ਡਕਾਲਾ ਰੋਡ ਦੇ ਉੱਪਰ ਮੌਜੂਦ ਆ, ਇਸ ਥਾਂ ਦੇ ਉੱਪਰ ਆ ਕੇ ਨਦੀ ਸੁੰਗੜਨਾ ਸ਼ੁਰੂ ਹੋ ਜਾਂਦੀ ਹੈ। ਸੁੰਗੜਨਾ ਮਤਲਬ ਉਸਦੀ ਲੈਂਥ ਜਿਹੜੀ ਹੈ ਉਹ ਬਿਲਕੁਲ ਛੋਟੀ ਹੋਣਾ ਸ਼ੁਰੂ ਹੋ ਜਾਂਦੀ ਹੈ, ਕਿ ਜਿਸ ਥਾਂ ਦੇ ਉੱਪਰ ਇੱਕ ਵੱਡਾ ਹੜ੍ਹ ਦਾ ਕਾਰਨ ਹੁੰਦਾ, ਕਿਉਂਕਿ ਜਦੋਂ ਪਿੱਛੇ 100 ਫੁੱਟ ਦੇ ਹਿਸਾਬ ਨਾਲ ਪਾਣੀ ਆ ਰਿਹਾ ਹੋਵੇ ਤੇ ਅੱਗੇ ਆ ਕੇ ਉਹ ਜਗ੍ਹਾ 50 ਫੁੱਟ ਰਹਿ ਗਈ ਹੋਵੇ, ਤਾਂ ਉਹ ਪਾਣੀ ਓਬਵੀਅਸ ਦੀ ਗੱਲ ਹੈ ਕਿ ਜਿਹੜਾ ਉਹ ਫੈਲਣਾ ਸ਼ੁਰੂ ਹੋ ਜਾਏਗਾ। ਉਸ ਦੇ ਨਾਲ ਕਾਫੀ ਸਾਰੀਆਂ ਚੀਜ਼ਾਂ, ਕਿਉਂਕਿ ਜੋ ਪਟਿਆਲਾ ਜ਼ੂ ਹੈ, ਇਹ ਬਿਲਕੁਲ ਪਟਿਆਲਾ ਜ਼ੂ ਦੀ ਕੰਧ ਹੈ ਔਰ ਫੋਰੈਸਟ ਵਿਭਾਗ ਜਿਹੜਾ ਇੱਥੇ ਆਉਂਦਾ। ਔਰ ਸਭ ਤੋਂ ਖਾਸ ਗੱਲ ਕਿ ਮੰਤਰੀ ਡਾਕਟਰ ਬਲਬੀਰ ਸਿੰਘ ਇਸ ਜਗ੍ਹਾ ਤੇ ਆ ਕੇ ਪੂਰੇ ਪ੍ਰਸ਼ਾਸਨ ਦੇ ਨਾਲ ਆਉਂਦੇ ਨੇ ਔਰ ਇਹ ਦਾਅਵਾ ਕਰਦੇ ਨੇ ਕਿ ਇਸ ਜਗ੍ਹਾ ਤੇ ਇੱਕ ਵੱਡਾ ਰੁਕਾਵਟ ਦਾ ਜਿਹੜਾ ਉਹ ਜਿਹੜਾ ਕਾਰਨ ਬਣਦਾ ਹੈਗਾ, ਕਿਉਂਕਿ ਜਦੋਂ ਪਾਣੀ ਇੱਥੇ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਬੈਕ ਮਾਰਨਾ ਸ਼ੁਰੂ ਹੋ ਜਾਂਦਾ ਔਰ ਉਸ ਦੇ ਨਾਲ ਆਸ-ਪਾਸ ਦੇ ਇਲਾਕੇ ਜਿਹੜੇ ਨੇ ਉਹ ਪ੍ਰਭਾਵਿਤ ਹੋ ਜਾਂਦੇ ਨੇ। ਬੇਜ਼ੁਬਾਨ ਜਾਨਵਰ ਜਿਹੜੇ ਨੇ ਉਹ ਇਸ ਤੋਂ ਪਾਰ ਜਿਹੜੇ ਇਹ ਸੱਜੇ ਪਾਸੇ ਦੇ ਵੱਲ ਹੈਗੇ ਨੇ, ਕਿਉਂਕਿ ਪਟਿਆਲਾ ਜ਼ੂ ਹੈ ਉਸ ਥਾਂ ਦੇ ਉੱਪਰ। ਔਰ ਇਹ ਕਿਹਾ ਗਿਆ ਕਿ ਫੋਰੈਸਟ ਵਿਭਾਗ ਨੂੰ ਚਿੱਠੀ ਲਿਖ ਦਿੱਤੀ ਗਈ ਹੈ, ਫੋਰੈਸਟ ਵਿਭਾਗ ਤੋਂ ਇਹ ਜਗ੍ਹਾ ਜਿਹੜੀ ਹੈ ਐਕਵਾਇਰ ਕਰ ਲਈ ਜਾਵੇਗੀ ਔਰ ਇਸ ਨੂੰ ਜਿਹੜਾ ਸੁੰਗੜ ਦਾ ਮੂੰਹ ਹੈ ਉਸ ਨੂੰ ਵੱਡਾ ਕਰ ਲਿਆ ਜਾਵੇਗਾ। ਇਹ ਦਾਅਵਾ ਸੀਗਾ, ਲੇਕਿਨ ਹਾਲੇ ਤੱਕ ਗਰਾਊਂਡ ਜ਼ੀਰੋ ਤੇ ਕੁਝ ਨਜ਼ਰ ਨਹੀਂ ਆਉਂਦਾ। ਆਸ-ਪਾਸ ਆਲਾ ਦੁਆਲਾ ਤੁਹਾਨੂੰ ਉਸੇ ਗੰਦਗੀ ਦੇ ਨਾਲ ਜਿਹੜਾ ਵੇਖਣ ਨੂੰ ਮਿਲ ਰਿਹਾ ਹੈਗਾ ਕਿ ਸ਼ਾਇਦ ਫੋਰੈਸਟ ਵਿਭਾਗ ਨੂੰ ਚਿੱਠੀ ਨਹੀਂ ਪਹੁੰਚੀ। ਇਹ ਇੱਕ ਸਵਾਲ ਹੈ ਕਿ ਫੋਰੈਸਟ ਵਿਭਾਗ ਨੂੰ ਚਿੱਠੀ ਪਹੁੰਚਣ ਤੋਂ ਬਾਅਦ ਫੋਰੈਸਟ ਵਿਭਾਗ ਨੇ ਉਸ ਚਿੱਠੀ ਨੂੰ ਸੀਰੀਅਸ ਨਹੀਂ ਲਿੱਤਾ, ਇਹ ਇੱਕ ਸਵਾਲ ਹੈ। ਲੇਕਿਨ ਉਸ ਪਾਸੇ ਸਵਾਲ ਲੋਕਾਂ ਦਾ ਹੈ ਕਿ ਲੋਕਾਂ ਦੇ ਘਰ ਦੀ ਬਰਬਾਦੀ ਹੋਣੀ ਹੈਗੀ ਆ, ਜਦੋਂ ਇਹ ਪਾਣੀ ਬੈਕ ਹੋਏਗਾ ਜਾਂ ਓਵਰਫਲੋ ਹੋਏਗਾ ਤਾਂ ਉਸ ਦੇ ਨਾਲ ਲੋਕਾਂ ਦੇ ਘਰ ਦੀ ਬਰਬਾਦੀ ਹੋਏਗੀ। ਲੇਕਿਨ ਇਸ ਪਾਸੇ ਕੋਈ ਵੀ ਧਿਆਨ ਜਾਂ ਗਰਾਊਂਡ ਜ਼ੀਰੋ ਦੇ ਉੱਪਰ ਕੁਝ ਵੀ ਨਜ਼ਰ ਨਹੀਂ ਆ ਰਿਹਾ ਇਸ ਵਕਤ, ਜੋ ਆਪ ਮੁਹਾਰੇ ਇਸ ਤਸਵੀਰ ਦੇ ਵਿੱਚ ਨਜ਼ਰ ਆਉਂਦਾ ਹੈ, ਜੋ ਐਂਡਲਾ ਪਾਸਾ ਹੈਗਾ।
ਕਿਉਂਕਿ ਇਸ ਤੋਂ ਬਾਅਦ ਪਟਿਆਲੇ ਤੋਂ ਬਿਲਕੁਲ ਬਾਹਰ ਜਿਹੜੀ ਇਹ ਨਦੀ ਹੈ ਉਹ ਹੋ ਜਾਂਦੀ ਹੈਗੀ ਹੈ ਔਰ ਬਾਕੀ ਹਰਿਆਣਾ ਦੇ ਵਿੱਚ ਇੱਥੋਂ ਸਿੱਧਾ ਜਿਹੜੀ ਉਹ ਦਾਖਲ ਹੋ ਜਾਂਦੀ ਹੈਗੀ ਹੈ, ਤਾਂ ਉਸ ਥਾਂ ਤੇ ਵੀ ਕੁਝ ਵੀ ਨਜ਼ਰ ਨਹੀਂ ਆ ਰਿਹਾ। ਇਹ ਸਵਾਲ ਪ੍ਰਸ਼ਾਸਨ ਤੇ ਹੈ ਕਿ ਕਿਵੇਂ ਦੀ ਤਿਆਰੀ ਤੁਹਾਡੀ ਰਹੀ ਹੈ, ਕਿਉਂਕਿ ਲੋਕ ਇਸ ਵਕਤ ਆਪਣੇ ਆਪ ਨੂੰ ਡਰਿਆ ਮਹਿਸੂਸ ਕਰਦੇ ਨੇ ਕਿ ਉਹਨਾਂ ਦੇ ਘਰਾਂ ਦੇ ਵਿੱਚ ਜਦੋਂ ਪਾਣੀ ਜਾਏਗਾ ਤਾਂ ਉਹਦਾ ਨਾਲ ਵੱਡਾ ਨੁਕਸਾਨ ਜਿਹੜਾ ਉਹ ਹੋਵੇਗਾ। ਇਸ ਰਿਪੋਰਟ ਦੇ ਵਿੱਚ ਤੁਹਾਨੂੰ ਗਰਾਊਂਡ ਜ਼ੀਰੋ ਤੱਕ ਲੈ ਕੇ ਆਏ ਹਾਂ ਕਿ ਕੀ ਕੀ ਕਿਸ ਕਿਸ ਥਾਂ ਦੇ ਉੱਪਰ ਕਿਸ ਤਰੀਕੇ ਦੀ ਤਸਵੀਰ ਜਿਹੜੀ ਆ ਉਹ ਨਜ਼ਰ ਆ ਰਹੀ ਹੈਗੀ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਨਪ੍ਰੀਤ ਸਿੰਘ, PTC news, Patiala.